ਮਾਟੇ ਅੰਬ ਪੱਕੇ ਖਰਬੂਜੇ, ਕੱਚੇ ਕੱਚੇ ਪਾਪਾ ਦੇ, ਪੱਕੇ ਪੱਕੇ ਗੁਰਵਰ ਦੇ। ਮਜ਼ਾ ਆਇਆ ਹੈਂ? ਮਜ਼ਾ ਆਇਆ ਵਾ? ਤੇ ਅੱਜ ਜਾਣਾ ਮੈਂ ਨਾ ਕੰਮ ਤੇ, ਮੰਮੀ ਨੇ ਵੀ ਜਾਣਾ ਕੰਮ ਤੇ। ਹੈਂ? ਇਹ ਨਾ ਸਾਈ ਡੁੱਲ ਗਈ। ਹਾਂ, ਤੇ ਚੱਲੀਏ ਫਿਰ। ਮਾਰੀ ਤੇਰੀ ਮੰਮੀ ਨੂੰ ਆਵਾਜ਼ ਉੱਥੇ ਵੀ। ਤੂੰ ਨਾ ਸਰਦਾਰਾਂ ਦੇ ਘਰ ਖੇਡਦਾ ਰਹੀ, ਚੰਗਾ? ਅਸੀਂ ਕੰਮ ਕਰ ਲਾਂਗੇ, ਮੈਂ ਵੀ ਕੰਮ ਕਰ ਲੂੰਗਾ, ਤੇਰੀ ਮੰਮੀ ਵੀ ਕੰਮ ਕਰ ਲੂਗੀ, ਠੀਕ ਆ? ਠੀਕ ਆ? ਉੱਚੀ ਬੋਲ।
ਠੀਕ ਆ।
ਅੱਛਾ, ਇਹ ਗੋਪੀ
ਹਾਂਜੀ।
ਕਰ ਲਿਆ ਕੰਮ ਧੰਦਾ?
ਹਾਂ, ਹੋ ਗਿਆ, ਬੜਾ ਖੇਡਣ ਦਾ।
ਆਹੋ, ਹੂਟੇ ਮਾਟੇ ਗਾਂਦੇ ਆ ਕਿ ਆ। ਕਹਿੰਦਾ ਮੈਂ ਵੀ ਜਾਣਾ ਅੱਜ ਕੰਮ ਤੇ ਨਾਲ ਤੁਹਾਡੇ, ਜਾਣਾ ਵਾ ਨਾ? ਹਾਂ, ਬਹਿ ਜਾਣਾ ਫਿਰ। ਹਾਂ, ਕਰ ਲਿਆ ਕੰਮ ਧੰਦਾ ਸਾਰਾ ਫਿਰ?
ਹਾਂਜੀ, ਹੋ ਗਿਆ ਵਾ।
ਤੇ ਬਾਹਰ ਕਿੱਦਾਂ ਵਾ ਦੇਣਾ?
ਨਹੀਂ, ਦਿਨ ਤੇ ਮੈਨੂੰ ਲੱਗਦਾ ਅੱਜ ਲੱਗ ਹੀ ਜਾਣਾ ਵਾ।
ਅੱਛਾ।
ਹਾਂ।
ਤੇ ਚੱਲੀਏ ਫਿਰ ਕੰਮ ਤੇ, ਹੈਂ?
ਆਹੋ, ਚਲੋ ਚਲਦੇ ਆ।
ਅੱਜ ਇਹਨੂੰ ਵੀ ਖੜਨਾ ਪੈਣਾ ਨਾਲ।
ਹਾਂ, ਇਹਨੂੰ ਖੜਨਾ ਪੈਣਾ।
ਆਹੋ।
ਹੋਰ ਇਹਦੀ ਨਾਨੀ ਮੰਮਾ ਤੇ ਚਲੇ ਗਏ ਆ ਤੇ।
ਆਹੋ, ਚੱਲ ਗਈ ਵਿਚਾਰੀ।
ਹਾਂ।
ਚੱਲ ਚੰਗਾ, ਮੀਂਹ ਬੜੇ ਪੈਣ ਡੇ, ਉਹਨੇ ਆਪਣਾ ਘਰ ਧੰਦਾ ਵੇਖਣਾ ਨਹੀਂ ਜਾ ਕੇ।
ਆਹੋ, ਕਹਿੰਦੇ ਹੁਣ ਮੈਂ ਹੀ ਸਾਡੇ ਵੀ ਨਾ ਕਿਤੇ ਚੋਂਦੇ ਨਾ ਹੋਣ।
ਆਹੋ।
ਹਾਂ, ਮੈਂ ਭਾਬੀ ਹੈਗੀ ਤੇ ਫਿਰ ਉਹ ਵੀ ਕੰਮ ਤੇ ਚਲ ਜਾਂਦੀ ਆ ਨਾ।
ਹੂੰ ਹੂੰ।
ਤੇ ਕਹਿੰਦੇ ਫਿਰ ਪਿੱਛੋਂ ਚੋਂਦੇ ਰਹਿੰਦੇ।
ਚੱਲ ਚੱਲ ਲੱਗ ਤਿੰਨ ਚਾਰ ਦਿਨ ਕੇ ਬੜੇ ਇੰਨੇ।
ਆਹੋ, ਇੰਨਾ ਹੀ ਬੜਾ ਵਾ, ਜ਼ਿਆਦਾ ਮੀਂਹ ਵਾਲੇ ਦਿਨ ਜਿਹੜੇ ਲੰਘ ਗਏ ਆ।
ਆਹ।
ਹਨਾ।
ਆਹੋ।
ਰਾਤੀ ਤੁਸੀਂ ਉੱਧਰ ਗਏ ਸੀਗੇ ਮਹੱਲੇ 'ਚ?
ਆਹੋ।
ਤੇ ਉਹ ਕੰਮ ਦਾ ਕਿੱਦਾਂ ਮ, ਹੈ ਕੋਈ ਦੱਸ ਪਈ?
ਆ ਦੱਸਣ ਦੇ ਸੀ ਮੁੰਡੇ, ਕ- ਕਹਿੰਦੇ ਆਹ ਲਾਗੇ ਪਿੰਡ ਦਾ ਭਾਵਾਂ ਪਿੰਡ ਨੀ ਭਾਮ, ਉਹਦਾ ਸਰਪੰਚ ਵਾ ਉੱਥੇ ਦਾ, ਉਹਨੂੰ ਚਾਹੀਦਾ ਬੰਦੇ ਦੀ ਲੋੜ ਆ।
ਹਾਂਜੀ। ਅੱਛਾ।
ਆਹੋ, ਤੇ ਅੱਜ ਉਥੋਂ ਕੰਮ ਤੋਂ ਘੰਟਾ ਪਹਿਲਾਂ ਚੱਲ ਜਾਂ, ਜਾ ਕੇ ਛੁੱਟੀ ਕਰਕੇ ਤੇ ਜਾਵਾਂਗਾ ਫਿਰ ਪੁੱਛ ਕੇ ਸਰਦਾਰ ਨੂੰ।
ਆਹੋ, ਪੁੱਛ ਲਿਓ ਨਾ।
ਆਹੋ ਜੇ।
ਉੱਦਾਂ ਕਿੱਦਾਂ ਕਹਿੰਦਾ ਦੱਸਦੇ ਪਏ ਸਰਪੰਚ ਜਿਹੜਾ ਚੰਗਾ ਬੰਦਾ?
ਆਹ ਆਂਦੇ ਆ, ਚੰਗੇ ਹੀ ਆ ਬੰਦੇ।
ਹਾਂ।
ਹੈ ਤੇ ਵੱਡੇ ਚਰਮ ਜਿਹੜੇ ਸਰਪੰਚ ਹੁਣ ਵੇਖੋ ਕੀ ਕਿੱਦਾਂ ਦੇ ਹਿਸਾਬ ਤਾਂ ਉਹਨਾਂ ਦਾ।
ਆਹ ਹਿਸਾਬ ਕਿਤਾਬ ਤੇ ਮਿਲਿਆ ਵਰਤਿਆਂ ਪਤਾ ਲੱਗਦਾ ਵਾ।
ਹੂੰ।
ਹੁਣ ਇਹ ਵੀ ਹੁਣ ਆਂਟੀ ਜਿਹੜੇ ਸੀਗੇ ਲੱਗਦੇ ਸੀਗੇ ਜਿੱਦਾਂ ਬੜੇ ਹਨਾ ਸੁਭਾਅ ਇਹਨਾਂ ਦਾ ਵੀ ਹੈਗਾ ਵਾ, ਗੁੱਸੇ ਵਾਲਾ ਵਾ।
ਹਾਂ, ਹੂੰ
ਤੇ ਪਰ ਇਹ ਆ ਕਿ ਉੱਦਾਂ ਚੰਗੇ ਬੜੇ ਆ।
ਹੂੰ।
ਹਨਾ, ਮੂੰਹ- ਕਹਿ ਲੈਂਦੇ ਮੂੰਹੋਂ ਪਰ ਦਿਲ ਦੇ ਚੰਗੇ ਆ।
ਆਹੋ, ਬਿਲਕੁਲ।
ਬੜਾ ਕਰਦੇ ਉੱਦਾਂ।
ਹੂੰ।
ਹੁਣ ਕੱਲ੍ਹ ਇਹਨੂੰ ਵੀ ਚੇਤੇ ਚੀਜ਼ਾਂ ਦੇ ਦਿੱਤੀਆਂ ਵਾ ਤੇ ਗੁਰਵਰ ਖਾ ਲੂਗਾ।
ਆ ਕਿੰਨੀਆਂ ਚੀਜ਼ਾਂ ਦਿੱਤੀਆਂ ਆਹ ਆਹ ਤੇ ਕਿੰਨਾ ਵੀ ਮਸਰਿਆ ਅੱਜ।
ਹਨਾ। ਆਹੋ।
ਹੈਂ?
ਹਾਂ।
ਨਾਲ ਹੀ ਜਾਣਾ ਅੱਜ ਨੇ।
ਨਾਲ ਜਾਣਾ ਨਾ ਅੱਜ, ਹੈਂ? ਉੱਥੇ ਤੰਗ ਨਾ ਕਰੀ, ਨਹੀਂ ਤਾਂ ਉਹਨਾਂ ਨੇ ਕਹਿਣਾ ਵਾ ਇਹਨਾਂ ਇਹਨਾਂ ਦਾ ਮੁੰਡਾ ਜਿਹੜਾ ਨਾ ਉਹ ਬਹੁਤ ਚਲਾਕ ਆ, ਉਹ ਬਹੁਤ ਗੱਲਾਂ ਕਰਦਾ ਵਾ, ਲੜਾਕਾ ਵਾ।
ਵੀ ਮੁੰਡਾ ਸ਼ਰਾਰਤੀ ਹੈ।
ਸੋਹਣਾ ਬੱਚਾ ਬਣ ਕੇ ਰਹਿਣਾ ਉੱਥੇ, ਠੀਕ ਆ?
ਹੂੰ, ਹੈਗਾ ਤਾਂ ਸੋਹਣਾ ਹੀ ਆ।
ਹਾਂ, ਐਵੇਂ ਨਾ ਚੀਜ਼ਾਂ ਮੰਗੀ ਜਾਈਂ ਉੱਥੇ, ਠੀਕ ਆ?
ਹਾਂ, ਇੱਥੇ ਸ਼ਰਾਰਤਾਂ ਕਰਦਾ ਵਾ, ਉੱਥੇ ਨਹੀਂ ਕਰਦਾ।
ਉੱਥੇ ਆਰਾਮ ਨਾਲ ਖੇਡਦਾ ਰਹੀਂ।
ਹੂੰ।
ਇਕੱਲਾ ਖੇਡ ਲਈ,
ਜਦੋਂ ਮੈਂ ਕੰਮ ਕਰ ਲੂੰਗਾ ਨਾ, ਤੂੰ ਮੇਰੇ ਲਾਗੇ ਆ ਜੀ। ਹੈਂ, ਦੋ ਜਣੇ ਖੇਡਾਂਗੇ ਆਪਾਂ।
ਇਹਨੇ ਕੰਮ ਨਹੀਂ ਕਰਨ ਦੇਣਾ ਤੁਹਾਨੂੰ ਤੇ।
ਮੈਂ ਛੇਤੀ ਛੇਤੀ ਕਰ ਲਾਂਗਾ, ਕੰਮ ਕਰ ਲਾਂਗੇ ਨਾ।
ਅੱਛਾ,
ਆਹ, ਨਹੀਂ ਤੇ ਮੇਰੇ ਨਾਲ ਕੰਮ ਕਰਾ ਦੀ ਅੱਜ, ਦੋ ਜਣੇ ਰਲ ਕੇ ਕਰਾਂਗੇ।
ਕੰਮ ਇਹਨੇ ਕਰਾ ਲੈਣਾ, ਕਹਿੰਦਾ ਠੀਕ ਆ ਠੀਕ ਆ, ਕੰਮ ਬੜਾ ਕਰਾਉਣਾ ਆਉਂਦਾ ਤੈਨੂੰ।
ਸਾਰਾ ਕੰਮ ਠੀਕ ਹੈ, ਠੀਕ ਹੈ ਕਰੀ ਜਾਂਦਾ। ਉਹ ਤਾਂ ਗੱਲ ਹੈਗੀ ਨਾ ਤਾਂ ਹੈ ਨਹੀਂ ਨਾ, ਜੋ ਵੀ ਹੈਗਾ ਠੀਕ ਆ, ਠੀਕ ਆ।
ਨਹੀਂ ਨਾ ਨਹੀਂ ਕਰਦਾ। ਹਾਂ,
ਆਹ।
ਪੜ੍ਹਨ ਵਾਰੀ ਭਾਵੇਂ ਨਾ ਕਰਿਆ ਕਰੇ।
ਚੱਲ ਹੁਣ ਛੁੱਟੀਆਂ ਪੈ ਗਈਆਂ ਸਾਰਿਆਂ ਨੂੰ, ਭੇਜਦੇ ਆ ਆਂਗਣਵਾੜੀ 'ਚ, ਆਹ ਛੁੱਟੀਆਂ ਖੁੱਲ੍ਹਦੇ ਆ ਸਕੂਲ ਤੇ।
ਆਹ ਨਹੀਂ, ਹੁਣ ਆਂਗਣਵਾੜੀ 'ਚ ਛੱਡ ਆਇਆ ਕਰਾਂਗੇ।
ਹਾਂ, ਚੱਲ ਚਲੋ ਚੱਲੀਏ।
ਚੱਲੀਏ ਫਿਰ ਜੀ। ਸੱਚ ਤਨਖਾਹ ਦਾ ਕਿੱਦਾਂ ਮੰਗੀ ਮੰਗੀ ਸੀ ਕਿ ਨਹੀਂ?
ਆ ਮੰਗੀ ਸਰਦਾਰ ਕੋਲ ਕੱਲ੍ਹ ਮੈਂ, ਕਹਿੰਦਾ ਕਢਾਉਣ ਵਾਲੇ ਆ ਪੈਸੇ।
ਹਾਂ, ਅੱਛਾ।
ਹੂੰ, ਉਹ ਤਾਂ ਮੈਨੂੰ ਵੀ ਕਦੋਂ ਕਹਿ ਰਿਹਾ, ਕਹਿੰਦਾ ਬੈਂਕ 'ਚ ਖਾਤਾ ਖੁਲਾ ਇਹ। ਮੈਂ ਕਿਹਾ ਸਾਡੇ ਗਰੀਬ ਬੰਦੇ ਨੇ ਕੀ ਖਾਤੇ ਖੁਲਾਉਣੇ।
ਆਹ ਸਾਡੇ ਤੇ ਇੱਦਾਂ ਹੀ ਵਰਤੇ ਜਾਂਦੇ ਆ ਤੇ ਹਾਂ, ਜੋ ਘਰ ਦੀਆਂ ਜ਼ਰੂਰਤਾਂ ਹੀ ਮਸੀਂ ਪੂਰੀਆਂ ਹੁੰਦੀਆਂ ਵਾ।
ਆਹੋ। ਆਹ, ਗਰੀਬੀ ਦਾ।
ਉਹਨਾਂ ਨੂੰ ਲੱਗਦਾ ਹੋਣਾ ਨਾ ਮੈਂ ਵੀ ਇਹ ਵਾਹਵਾ ਬਚਾ ਲੈਂਦੇ ਨੇ।
ਆਹੋ, ਨਹੀਂ ਨਹੀਂ ਦੇ ਕੰਮ ਤਾਂ ਚੰਗੀਆਂ ਗੱਲਾਂ ਡਿਆ ਵੀ ਥੋੜ੍ਹੇ ਤੋਂ ਥੋੜ੍ਹਾ ਪੈਸਾ ਬਚਾਇਆ ਕਰ, ਤੇਰੇ ਮੁੰਡੇ ਦੇ ਕੰਮ ਆਊਗਾ ਗਾੜੀ।
ਹੂੰ।
ਫੇਰ ਕਹਿੰਦਾ ਸਹੂਲਤਾਂ ਬੜੀਆਂ ਸਰਕਾਰ ਦਿੰਦੀ ਨੇ, ਜਿਹਨਾਂ ਦੇ ਬੈਂਕ ਖਾਤੇ ਹੁੰਦੇ ਨਾ, ਕਈ ਸਹੂਲਤਾਂ ਵੀ ਆਉਂਦੀਆਂ ਨਾ ਵਿੱਚ।
ਅੱਛਾ, ਚਲੋ ਕੋਈ ਨਹੀਂ, ਥੋੜ੍ਹਾ ਜਿਹਾ ਹੱਥ ਸੌਖਾ ਹੁੰਦਾ ਤਾਂ ਫਿਰ ਕਰਵਾ ਲਾਂਗੇ ਨਾ।
ਹੂੰ। ਆਹੋ ਆਹੋ।
ਹਾਂ,
ਤੇ
ਹੁਣ ਅਹ, ਕੰਮ ਤਾਂ ਸਾਨੂੰ ਇੱਧਰ ਵੀ ਛੁੱਟਣ ਦਾ ਹੋ ਗਿਆ ਵੀ ਇੱਧਰੋਂ ਛੁੱਟ ਜਾਣਾ ਵਾ।
ਆਹ ਹੁਣ ਮੈਂ ਖਾਤੇ ਖੁੱਲਣ ਡੇ, ਹੁਣ ਤੇ ਰੋਟੀ ਦੇ ਲਾਲੇ ਪਏ ਆ।
ਹਾਂ, ਚਲ ਕੀ ਪਤਾ ਉੱਧਰ ਸਰਪੰਚਾਂ ਵੱਲ ਮਿਲ ਹੀ ਜਾਵੇ ਕੰਮ, ਹਨਾ?
ਆਹੋ। ਹੂੰ।
ਚਲੋ ਹੁਣ ਮੈਨੂੰ ਨਹੀਂ, ਤੁਹਾਨੂੰ ਤਾਂ ਮਿਲੂਗਾ ਨਾ।
ਆਹੋ, ਚਲੋ ਵੇਖੋ ਕੀ ਕਰਦੇ ਆ।
ਹਾਂ, ਚੱਲੀਏ ਫਿਰ।
ਚੱਲੀ ਹਾਂ, ਚੱਲ ਚੱਲ ਓਏ, ਚੱਲ ਚੱਲ ਗਧੇੜੇ।
ਹਾਂ, ਚਲ ਆ ਗੁਰੂਆ ਚੱਲੀਏ।
ਇਹ
ਲੈ
ਚੜ ਗਏ ਗਧੇੜੇ, ਕਿੰਨਾ ਕਾਲਾ ਵੱਜ ਜਾਣ। ਆਹ ਲੈ ਫੜ ਗਰੋਰ ਨੂੰ, ਤੂੰ ਲੈ ਜਾ ਘਰ ਤੇ ਮੈਂ ਸਿੱਧਾ ਚੱਲ ਜਾ।
ਚਲ ਆ ਗੁਰੂਆ।
ਹੁਣ ਸਤਾਈ ਨਾ ਮੰਮਾ ਨੂੰ, ਚੁੱਪ ਕਰਕੇ ਜਿੱਥੇ ਬਹਿਣਾ ਉੱਥੇ ਬਹਿ ਜੀ ਚੰਗਾ, ਮੰਮਾ ਕੰਮ ਕਰ ਲੂ, ਠੀਕ ਆ? ਆਹ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਗਏ ਆ?
ਹਾਂਜੀ, ਆ ਗਏ।
ਹਾਂਜੀ, ਆਇਆ ਸਰਦਾਰ ਸਾਹਿਬ ਆਏ ਨਾਲ। ਓ ਆ ਜਾ।
ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ?
ਸਤਿ ਸ਼੍ਰੀ ਅਕਾਲ। ਹਾਂ,
ਚਲ ਜਾਓ।
ਓ ਬੱਲੇ ਬੱਲੇ ਸ਼ੇਰਾ, ਬੱਲੇ ਸ਼ੇਰਾ ਬੱਲੇ, ਦਿਲ ਖੁਸ਼ ਆ ਬੰਦਾ ਲੱਗਦਾ।
ਹਾਂਜੀ
ਹਾਂ, ਅੱਜ ਆਇਆ ਮੰਮਾ ਨਾ। ਹੂੰ, ਪਾਪਾ ਚਲ ਗਏ ਗਾੜੀ?
ਹਾਂਜੀ, ਚਲੇ ਗਏ।
ਅੱਛਾ ਅੱਛਾ।
ਹਾਂ, ਤੇ ਆਂਟੀ ਅੰਦਰ ਹੀ ਆ?
ਤੇ ਉਹ ਨਹੀਂ, ਉਹ ਤੇ ਗਏ ਵਾਂਡੇ।
ਵਾਂਢੇ ਗਏ ਵਾ?
ਆਹ ਵਾਂਡੇ ਗਏ ਆ। ਤੇ ਤੂੰ ਏਦਾਂ ਕਰ, ਝਾੜੂ ਲਾ ਕੇ ਤੇ ਪੋਚਾ ਪਾਚਾ ਲਾਉਣਾ ਉਹ ਤੇ ਲਾ ਲਈ, ਨਹੀਂ ਤੇ ਕੋਈ ਨਹੀਂ।
ਅੱਛਾ,
ਆਹੋ, ਅੰਦਰ ਚਲ ਜਾ, ਲਾ ਲਾ।
ਨਹੀਂ ਫਿਰ ਆਂਟੀ ਅੰਦਰ ਹੈ ਨਹੀਂ ਤੇ ਫਿਰ ਮੈਂ ਤੁਹਾਡੇ ਅੰਦਰ ਕਿੱਦਾਂ ਚਲ ਜਾਊਂਗੀ?
ਇਹਨੂੰ ਰਹਿਣ ਦੇ ਬਸ। ਉਹ ਕੋਈ ਗੱਲ ਨਹੀਂ ਪੁੱਤ, ਤੂੰ ਕਿਹੜਾ ਅੰਦਰੋਂ ਕੁਛ ਚੁੱਕ ਲੈਣਾ ਵਾ? ਇਹੋ ਜੀ ਕੋਈ ਗੱਲ ਨਹੀਂ ਗੀ, ਜਾ ਤੂੰ, ਕੋਈ ਗੱਲ ਨਹੀਂ ਗੀ।
ਠੀਕ ਆ,
ਹੈਂ?
ਠੀਕ ਆ, ਜਾਓ ਫਿਰ ਵੇਖ ਲੈਂਦੇ ਹਾਂ। ਹਾਂਜੀ
ਆਹੋ ਕੋਈ ਨਹੀਂ, ਮੈਂ ਜਾਣਾ ਮਹਿੰਗੇ ਵੱਲ ਚੱਲ ਜਾਣਾ। ਚੱਲ ਮੈਂ ਚੁੱਕ ਲੈਣਾ, ਕੋਈ ਨਹੀਂ, ਇਹਨੂੰ ਲੈ ਜਾਣਾ ਉਧਰ ਉਹਦੇ ਲਾਗੇ।
ਹਾਂਜੀ ਠੀਕ ਆ।
ਓਏ ਖਾਣਾ ਕੁਛ ਹੈਂ?
ਤੰਗ ਨਾ ਕਰੀ ਗੁਰਵਰ,
ਨਹੀਂ ਨਹੀਂ ਕੋਈ ਨਹੀਂ, ਨਹੀਂ ਕਰਦਾ ਕੋਈ ਨਹੀਂ।
ਨਹੀਂ ਤੇ ਮੈਂ ਲੈ ਜਾਂਦੀ ਇਹਨੂੰ ਨਾਲ ਹੀ।
ਨਹੀਂ ਕੋਈ ਨਹੀਂ ਕੋਈ ਨਹੀਂ, ਤੂੰ ਕਰ ਲੈ ਕੰਮ, ਬੂਹਾ ਖੁੱਲਾ ਹੀ ਆ ਤੇ ਉੱਥੋਂ ਝਾੜੂ ਲੈ ਲਾ ਅੰਦਰੋਂ।
ਠੀਕ ਆ।
ਹੂੰ ਕੀ ਖਾਣਾ ਹੈ? ਕੁਛ ਨਹੀਂ ਖਾਣਾ? ਨਹੀਂ ਖਾ ਲਾ ਕੋ ਖਾਣਾ ਤੇ। ਹੈਂ? ਦੁਕਾਨ ਤੋਂ ਲਿਆਦਾ ਤੈਨੂੰ ਮੈਂ। ਕੀ ਕੀ ਤੂੰ ਤਾਂ ਕੁੰਦਾ ਨਹੀਂ ਓਏ। ਹੈਂ? ਆ ਵੱਡਾ ਹੋ ਗਿਆ, ਵੱਡਾ ਹੋ ਗਿਆ ਤੂੰ। ਜ਼ਿਆਦਾ ਪੜ੍ਹਨਾ ਹੀ ਹੋ ਚੰਗਾ। ਆਹੋ ਜ਼ਿਆਦਾ ਪੜ੍ਹ ਕੇ ਤੇ ਨੌਕਰੀ ਲੈਣੀ ਆ। ਆਹੋ ਚੰਗਾ ਚਾ। ਹਾਂ ਹੋਰ ਨਾਨੀ ਆਈ ਸੀ ਤੇਰੀ, ਚਲ ਗਈ ਆ? ਅੱਛਾ ਠੀਕ ਆ, ਚੱਲ ਚੱਲੀਏ ਫਿਰ ਪਾਪਾ ਵੱਲ। ਚੱਲ ਉਹ ਬੜੇ ਪਾਪਾ ਉੱਧਰ ਗਏ ਆ ਨਾ।
ਆਂਟੀ ਤੋਂ ਬਿਨਾਂ ਵੀ ਨਾ ਘਰ ਦੇ ਵਿੱਚ ਰੌਣਕ ਹੀ ਨਹੀਂ ਹੈਗੀ। ਨਹੀਂ ਤਾਂ ਹੁੰਦੇ ਉਹਨਾਂ ਨੇ ਮੇਰੇ ਨਾਲ ਕਿੰਨੀਆਂ ਗੱਲਾਂ ਕਰ ਲੈਣੀਆਂ ਸੀਗੀਆਂ, ਗੋਪੀ ਇੱਦਾਂ ਕਰ ਲਾ, ਗੋਪੀ ਉੱਦਾਂ ਕਰ ਲਾ। ਉੱਦਾਂ ਨਾ ਅੰਕਲ ਦਾ ਸੁਭਾਅ ਵੀ ਚੰਗਾ ਹੀ ਆ। ਇੱਕ ਵਾਰੀ ਨਹੀਂ ਉਹਨਾਂ ਨੇ ਕਿਹਾ ਵੀ ਇਹ ਆਂਟੀ ਨਹੀਂ ਘਰ ਹੈਗੀ ਤੇ ਚੱਲ ਤੂੰ ਅੰਦਰੋਂ ਨਾ ਕਰ, ਤੂੰ ਬਾਹਰੋਂ ਕਰ ਲਾ। ਕਿੰਨਾ ਵਿਸ਼ਵਾਸ ਕਰਦੇ ਆ, ਚੰਗੇ ਆ ਉੱਦਾਂ। ਚੱਲ ਜੇ ਵਿਸ਼ਵਾਸ ਕਰਦੇ ਨਾ, ਅਸੀਂ ਵਿਸ਼ਵਾਸ ਜਿਹੜਾ ਉਹਨਾਂ ਦਾ ਤੋੜਨਾ ਨਹੀਂ ਆ। ਝਾੜੂ ਲਾ ਲਾ ਮੈਂ, ਪੱਖਾ ਉੱਦਾਂ ਹੀ ਛੱਡ ਕੇ ਛੱਡ ਗਈ ਚੱਲਦਾ ਹੀ।
ਆ ਗਿਆ ਮਹਿੰਗਾ ਹੈ।
ਹਾਂਜੀ ਆ ਗਏ ਸਰਦਾਰ ਜੀ।
ਹੋਰ?
ਹੋਰ ਠੀਕ ਠਾਕ ਸਭ।
ਅੱਛਾ ਅੱਜ ਇਹ ਵੀ ਜਵਾਨ ਆ ਗਿਆ ਨਾਲ ਹੈ।
ਆਹੋ ਕਹਿੰਦਾ ਜਾਣਾ ਨਾਲ ਨਾਲ ਹੁਣ ਘਰ ਫਿਰ ਕੋ ਛੱਡ ਕੇ ਆਉਣਾ, ਨਾਨੀ ਇਹਦੀ ਚਲ ਗਈ ਹੈ ਨਾ।
ਅੱਛਾ ਅੱਛਾ ਬੜਾ ਪਿਆਰਾ ਬੱਚਾ ਹੋਵੇ ਗੁਰੂਆ ਹੈ।
ਹੂੰ ਆਹੋ ਬੜਾ ਬੜਾ ਚਾਅ ਇਹਨੂੰ ਮੈਂ ਜਾਣਾ ਅੱਜ।
ਅੱਛਾ ਨਾਨੀ ਚਲ ਗਈ ਆ ਤਾਂ ਹੀ ਫਿਰ ਉੱਥੇ ਕੇਕੋ ਛੱਡ ਕੇ ਆਉਣਾ ਹੈ ਹਨਾ।
ਹਾਂ ਨਾਨੀ ਚਲ ਗਈ ਹੈ। ਆਹੋ
ਚੱਲ ਚੰਗਾ, ਨਾਲ ਲੈ ਨਾਲ ਲਾਇਆ ਕਰੋ ਇਹਨੂੰ।
ਨਹੀਂ ਨਾਲ ਹੀ ਆਇਆ ਕਰਨਾ ਇਹਨੇ ਹੁਣ ਕੇ ਸਕੂਲ ਹੁਣ ਛੁੱਟੀਆਂ ਨਾ, ਹੁਣ ਛੁੱਟੀਆਂ ਹਟ ਗਈਆਂ ਤਾਂ ਫਿਰ ਇਹਨੂੰ ਆਂਗਣਵਾੜੀ ਸਕੂ- ਛੱਡ ਆਇਆ ਕਰਾਂਗੇ ਸੈਂਟਰ 'ਚ।
ਆਹੋ ਅੱਛਾ ਅੱਛਾ ਸੈਂਟਰ 'ਚ ਛੁੱਟੀਆਂ ਹੋਣੀਆਂ ਆਂਗਣਵਾੜੀ ਅਜੇ।
ਆਹੋ
ਠੀਕ ਆ, ਜਾਂਦਾ ਆਂਗਣਵਾੜੀ ਇਹ?
ਨਹੀਂ ਘੱਲਿਆ ਕਰਨਾ, ਛੁੱਟੀਆਂ ਤੋਂ ਬਾਅਦ ਹੀ ਘੱਲਾਂਗੇ, ਜੇ ਪੁੱਛਦਾ ਨਹੀਂ ਘੱਲਿਆ ਇਹਨੂੰ।
ਅੱਛਾ ਅੱਛਾ ਅਜੇ ਘੱਲਿਆ ਨੀ ਗਾ?
ਨਹੀਂ ਅਜੇ ਨਹੀਂ ਨਹੀਂ ਆਹ, ਚੱਲ ਜਾ ਜਾ ਮੰਮ- ਜਾ ਚੱਲ ਜਾ ਮੰਮਾ ਕੋਲ ਚੱਲ ਜਾ।
ਮੈਂ ਕਿਹਾ ਜਾਂਦਾ ਵਾ ਖਰੇ, ਵੇਖ ਵੇਖ ਠਾਹ ਨੂੰ ਤੁਰਿਆ ਜਾਂਦਾ। ਕਿੱਥੇ ਜਾਣਾ ਵਾ? ਮੰਮਾ ਕੋ? ਚੱਲ ਜਾ, ਚੱਲ ਜਾ, ਭੱਜ ਜਾ।
ਆਹ
ਬੜਾ ਮੋਹ ਲੈਂਦਾ ਈ ਉਹ ਹੈ। ਮੈਂ ਇਹਨੂੰ ਆਖਿਆ ਆ ਜਾ, ਉਸੇ ਵੇਲੇ ਆ ਗਿਆ ਹੈ।
ਨਹੀਂ ਬੜਾ ਪਿਆਰਾ ਬੱਚਾ। ਹੂੰ
ਹਾਂ ਚੱਲ ਪਾ ਦੇ ਤੂੜੀ ਫਿਰ ਪਾ ਦੇ।
ਲੈ ਪਾਤੀ।
ਅੱਛਾ ਅੱਛਾ
ਤੇ ਸਰਦਾਰ ਜੀ ਉਹ ਪੈਸੇ ਕਢਾ ਲਿਆਉਣੇ ਸੀ, ਤਨਖਾਹ ਦੇ ਦਿਓ ਅੱਜ।
ਪੈਸੇ ਮੈਂ ਲੈਂਦੇ ਆ।
ਅੱਛਾ ਅੱਛਾ ਠੀਕ ਆ।
ਆਹੋ ਪੈਸੇ ਲੈਂਦੇ ਆ, ਲੈ ਆ ਲੈ।
ਨਹੀਂ ਤੇ ਮੈਂ ਜਾਂਦਾ ਲੈ ਜਾਊਂਗਾ।
ਚੱਲ ਪਾ ਲਾ ਹੁਣ ਜੇਬ ਚ ਲੱਲਾ।
ਉਹ ਇੱਥੇ ਇੱਥੇ ਵੱਡੇ ਭੈਣੇ ਪੱਠੇ ਪੁੱਠੇ ਪਾਉਂਦੇ ਵੱਡੇ ਪੈਣਗੇ। ਮੈਂ ਜਾਂਦਾ ਫੜ ਲੈਣਾ ਆਵਾਜ਼ ਮਾਰ ਕੇ। ਆਹ ਜਾਂਦਾ ਫੜ ਲੈਣਾ ਨਾ।
ਚੱਲ ਠੀਕ ਆ ਫਿਰ,
ਹਾਂ, ਇੱਥੇ ਐਵੇਂ ਡੇ ਪੈਣਗੇ।
ਠੀਕ ਆ,
ਹੂੰ, ਮੈਂ ਪਾਲਾ ਤੂੜੀ।
ਪਾ ਲਾ ਪਾ ਲਾ। ਉਹ ਡਈ ਆ ਆਂਟੀ ਤੇਰੀ ਹੈ ਨਹੀਂ ਕੀ ਘਰ ਅੱਜ?
ਅੱਛਾ, ਗਏ ਕਿਤੇ?
ਉਹ ਵਾਂਢੇ ਗਈ ਸੀ, ਉਹ ਆਖਣ ਡਈ ਸੀ ਵੀ ਮੈਂ ਭੈਣ ਨੂੰ ਕਹਿ ਕੇ ਉਨੀ ਆਪ ਉੱਥੇ ਜਾ ਕੇ ਤੇ ਫੋਨ ਫਾਨ ਤੇ ਕੀ ਗੱਲ ਕਰਨੀ।
ਅੱਛਾ,
ਆਂਦੀ ਕਈ ਨਵਾਂ ਧੀਆਂ ਏਦਾਂ ਕਹਿ ਦਿੰਦੀਆਂ ਵੀ ਫੋਨ ਤੇ ਹੀ ਸਾਨੂੰ ਆਂਦੇ ਆ ਵੀ ਆਜੋ ਆਇਓ ਸਾਡੇ ਘਰ ਰਹਿਣ ਵਾਲੇ ਆਇਓ।
ਅਬ
ਆਂਦੀ ਵੀ ਚੱਲ ਮੈਂ ਉੱਥੇ ਜਾ ਕੇ ਮੈਂ ਕਹਿ ਕੇ ਆਉਣੀ ਆ।
ਚੰਗਾ ਕੀਤਾ।
ਤੇ ਮੈਂ ਕਿਹਾ ਚੱਲ ਉੱਥੇ ਕਹਿ ਜਾ ਕੇ, ਸ਼ਾਮਾਂ ਜੀ ਇਹਨੂੰ ਕਿਤੇ ਆਊਗੀ ਹੁਣ ਅੱਧ ਜਾਂ ਉਹਨਾਂ ਦਾ ਮੁੰਡਾ ਮੁੰਡਾ ਕੋਈ ਛੱਡ ਜੂਗਾ ਉਹਨੂੰ ਹਨਾ।
ਅੱਛਾ, ਆ ਜਾਣਾ ਅੱਜ ਤਾਂ? ਅੱਛਾ ਅੱਛਾ, ਠੀਕ ਠੀਕ ਆ। ਆਹ ਆਹ ਹਨੇਰੇ ਨਾਲ ਤੁਰਨਾ।
ਨਹੀਂ ਆਪੇ ਛੱਡ ਜਾਣਾ ਉਹਨਾਂ ਨੇ ਕਿ ਆਹੋ ਛੱਡ ਜਾਣਾ।
ਆਹ ਠੀਕ ਆਹ
ਤੇ ਮੈਂ ਕਿਹਾ ਚੱਲ ਜਾ ਜਾ ਕੇ ਹੀ ਫਿਰ ਕਹਿ ਉਹਨਾਂ ਨੂੰ ਵੀ ਆ ਜਾਣਗੇ, ਚੱਲ ਘਰ ਰਹਿਣਗੇ, ਕਿਉਂਕਿ ਹੁਣ ਫਿਰ ਅਸੀਂ ਚਲੇ ਜਾਣਾ ਵਾ।
ਨਹੀਂ, ਚੰਗੀ ਗੱਲ ਆ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਤੁਹਾਡੀ।
ਆਹੋ ਚੱਲ ਕਰ ਲੈ ਇਹ ਕੰਮ ਤੂੰ।
ਠੀਕ ਠੀਕ ਠੀਕ।
ਆਹੋ ਗੁਰਪ੍ਰੀਤ, ਉਹ ਤਾਂ ਹਾਂ ਕਰਕੇ ਨਾ ਝਾੜੂ ਦਾ ਮਾਰ ਕੇ ਤੇ ਉਹ ਸਿੰਕ ਦੇ ਵਿੱਚ ਭਾਂਡੇ ਭੁੰਡੇ ਵੀ ਪਏ ਹੋਣੇ ਆ ਤੇ ਉਹ ਵੀ ਧੋ ਦੀ ਚੰਗਾ।
ਹਾਂਜੀ। ਹਾਂਜੀ। ਹਾਂਜੀ, ਠੀਕ ਆ, ਧੋ ਦਾਂਗੀ।
ਆਹੋ ਤੇ ਇਦਾਂ ਕਰੀ ਵੀ ਚਾਹ ਪੀਣੀ ਆ ਤੇ ਉਹ ਚਾਹ ਬਣਾ ਲਓ, ਅੰਦਰ ਫਰਿੱਜ 'ਚ ਦੁੱਧ ਪਿਆ ਈ ਓ, ਨਾਲੇ ਆਪ ਪੀ ਲੈ ਤੇ ਨਾਲੇ ਉਹਨੂੰ ਮਹਿੰਗੇ ਨੂੰ ਦੇ ਦੇ।
ਨਹੀਂ, ਅਸੀਂ ਤੇ ਨਹੀਂ ਪੀਣੀ, ਜੇ ਤੁਸੀਂ ਪੀਣੀ ਤੁਹਾਡੇ ਵਾਸਤੇ ਬਣਾ ਦਿੰਦੇ ਹਾਂ।
ਨਹੀਂ ਮੈਂ ਨਹੀਂ ਕੀ ਪੀਣੀ ਚਾਹ, ਮੈਂ ਤੇ ਪੀ ਲਈ, ਮੈਂ ਤੁਸੀਂ ਪੀਣੀ ਹੈ ਤੇ ਤੁਸੀਂ ਬਣਾ ਲਈ ਚੰਗਾ। ਐਵੇਂ ਸੰਗਦੀ ਨਾ ਕਿਤੇ ਰਵੀਂ, ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਵਾ, ਕੋਈ ਗੱਲ ਨਹੀਂ ਗੀ ਇਹੋ ਜੀ।
ਠੀਕ ਆ। ਨਹੀਂ ਨਹੀਂ ਜੇ ਠੀਕ ਆ।
ਆਹੋ ਸਾਡੇ ਘਰ ਨਹੀਂ ਇਹੋ ਜਿਹੀ, ਕੋਈ ਵਿਤਕਰਾ ਨਹੀਂ ਹੈਗਾ ਸਾਡੇ ਘਰ।
ਠੀਕ ਆ, ਜੇ ਜ਼ਰੂਰਤ ਹੋਊਗੀ ਫਿਰ ਬਣਾ ਲਾਂਗੇ, ਪੁੱਛ ਲੂੰਗੀ ਨਾ ਮੈਂ ਉਹਨਾਂ ਨੂੰ।
ਆਹੋ ਆਹ ਪੁੱਛ ਲਈ ਕੋਈ ਨਹੀਂ, ਜੇ ਪੀਣੀ ਹੈ ਤੇ ਬਣਾ ਲਿਓ, ਅੰਦਰ ਫਰਿੱਜ 'ਚ ਦੁੱਧ ਪਿਆਈ ਚੰਗਾ।
ਹਾਂ, ਠੀਕ ਆ।
ਆਹੋ
ਅੰਕਲ ਕਿੰਨੇ ਚੰਗੇ ਆ, ਕਿੰਨਾ ਫਿਕਰ ਆ ਵੀ ਇਹਨਾਂ ਨੇ ਚਾਹ ਪੀਣੀ ਹੋਣੀ ਆ। ਪਰ ਆਂਟੀ ਤੇ ਝੱਟ ਬਣਾ ਦਿੰਦੀ ਸੀਗੀ। ਚੱਲ ਪੁੱਛ ਲੈਂਦੀ ਆ, ਜੇ ਪੀਣੀ ਹੋਊਗੀ ਨਾ ਉਹਨਾਂ ਨੇ ਤੇ ਫਿਰ ਬਣਾ ਦੂੰਗੀ। ਪਹਿਲਾਂ ਕੰਮ ਕਰ ਲਾਂ ਮੈਂ, ਕੰਮ ਤੇ ਹੋ ਗਿਆ। ਹੁਣ ਨਾ ਮੈਂ ਅੰਕਲ ਨੂੰ ਦੱਸ ਕੇ ਨਾ ਤੇ ਫਿਰ ਚੱਲ ਜਾਂਦੀ ਆ। ਗੁਰਪ੍ਰੀਤ ਮੈਨੂੰ ਲੱਗਦਾ ਬਾਹਰ ਖੇਡਣ ਡਿਆ। ਅੰਕਲ ਜੀ, ਅੰਕਲ ਜੀ, ਮੈਂ ਚੱਲੀ ਹਾਂ, ਕੰਮ ਹੋ ਗਿਆ ਵਾ ਸਾਰਾ।
ਹਾਂ ਅੱਛਾ, ਮੈਂ ਟਾਈਮ ਵੀ ਨਹੀਂ ਵੇਖਿਆ ਕਿੰਨਾ ਹੋ ਗਿਆ ਤੇ ਮੈਂ ਤੇ ਲੰਮੇ ਪਿਆ ਪਤਾ ਨਹੀਂ ਲੱਗਾ ਲੈ ਟਾਈਮ ਵੀ ਕਿੰਨਾ ਹੀ ਹੋ ਗਿਆ ਵਾ ਤੇ।
ਹਾਂਜੀ।
ਅੱਛਾ ਹੋ ਗਿਆ ਕੰਮ ਸਾਰਾ ਨਾ ਪੁੱਤ?
ਹਾਂਜੀ, ਹੋ ਗਿਆ।
ਠੀਕ ਆ ਚੱਲ
ਚਾਹ ਵੀ ਮੈਂ ਬਣਾ ਕੇ ਦੇ ਦਿੱਤੀ ਸੀਗੀ ਤੇ ਤੁਹਾਡੀ, ਹਾਂ, ਤੇ ਬਾ ਤੁਹਾਡੀ ਰਸੋਈ 'ਚ ਪਈ ਆ, ਜੇ ਪੀਣੀ ਹੋਈ ਤਾਂ ਪੀ ਲਿਓ।
ਪੀ ਲਈ ਆ ਚਾਹ? ਅੱਛਾ ਰੱਖੀ ਉੱਥੇ, ਚੱਲ ਕੋਈ ਨਹੀਂ ਮੈਂ ਪੀ ਲੂੰਗਾ ਪੁੱਤ, ਗਰਮ ਕਰਕੇ ਪੀ ਲੂੰਗਾ ਕੋਈ ਨਹੀਂ।
ਹਾਂਜੀ। ਹਾਂਜੀ, ਠੀਕ ਆ, ਫਿਰ ਮੈਂ ਚੱਲ ਜਾਂਦੀ, ਮੈਂ ਚੱਲੀ ਫਿਰ।
ਤੇ ਜਾ ਤੂੰ ਹੈਂ, ਆਹ ਚੱਲ ਜਾ ਫਿਰ।
ਜੇ ਹੋਰ ਕੋਈ ਕੰਮ ਹੈਗਾ ਤਾਂ ਦੱਸ ਦਿਓ।
ਠੀਕ ਨਹੀਂ ਹੋਰ ਨਹੀਂਗਾ ਕੋਈ ਵੀ, ਹੁਣ ਉਹਨੇ ਆ ਜਾਣਾ ਵਾ, ਰੋਟੀ ਪਕਾਉਣੀ ਉਹਨੇ ਆਪੇ ਆਣ ਕੇ ਪਕਾ ਲੈਣੀ ਆ, ਸਬਜ਼ੀ ਹੈਗੀ ਆ ਬਣੀ ਪਈ ਆ।
ਠੀਕ। ਠੀਕ ਆ, ਹਾਂਜੀ, ਚਲੋ ਠੀਕ।
ਹਾਂ ਚੱਲ ਠੀਕ ਆ ਪੁੱਤ, ਠੀਕ ਆ।
ਹਾਂਜੀ।
ਵੇ ਕਿੰਨੀ ਕੁੜੀ ਚੰਗੀ ਆ, ਅੰਕਲ ਜੀ ਕਹਿ ਕੇ ਆਵਾਜ਼ ਮਾਰਦੀ। ਇਦਾਂ ਦੀ ਧੀਆਂ ਕਿਤੇ ਰੱਖੀਆਂ ਪਈਆਂ।
ਹਾਂ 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 ਬੋਲੀ ਤੇ ਬਹੁਤ ਸੋਹਣੀ ਮਾਲਕ ਨੇ ਦਿੱਤੀ ਆ, ਪਰ ਗਰੀਬੀ ਦਿੱਤੀ ਇੱਕ। ਚੱਲ ਕੋਈ ਨਹੀਂ, ਮਹਾਰਾਜ ਇਹਨਾਂ ਨੂੰ ਉੱਚਾ ਚੁੱਕੇ ਸੱਚੇ ਪਾਤਸ਼ਾਹ। ਹਾਂ, ਆਪਣੀ ਮਿਹਨਤ ਕਰਦੇ ਆ ਦੋਵੇਂ ਜੀ ਆਪਣੇ ਬੱਚੇ ਨੂੰ ਪਾਲਣ ਵਾਸਤੇ। ਚਲੋ ਮਹਾਰਾਜ ਇਹਨਾਂ ਦੇ ਬੱਚੇ ਦੀ ਬੜੀ ਬੜੀ ਉਮਰ ਕਰੇ, ਇਹਨਾਂ ਦਾ ਵੀ ਘਰ ਬਾਰ ਬਣ ਜੇ ਤੇ ਇਹ ਵੀ ਵਿਚਾਰੇ ਰੋਜੀ ਰੋਟੀ ਆਪਣੀ ਖਾਈ ਜਾਣ ਜਿੱਦਾਂ ਦੀ ਖਾਣੀ ਹੈ, ਮਾਲਕ ਨੇ ਦੇਣੀ ਹੈ ਉਹਨਾਂ ਨੂੰ। ਆ ਜਾ ਆ ਜਾ ਆ ਜਾ ਆ ਜਾ।
ਹਾਂਜੀ,
ਮੈਂ ਤਾਂ ਅੱਗੇ ਵੇਖਣ ਡਿਆ, ਮੈਂ ਕਿਹਾ ਟਾਈਮ ਹੋ ਗਿਆ ਜਾਣ ਦਾ, ਤੇ ਮੈਂ ਪਤਾ ਨਹੀਂ ਲੱਗਾ ਲੰਮਾ ਪਿਆ ਸੀ ਅੰਦਰ।
ਠੀਕ ਠੀਕ ਹੈ,
ਹਾਂ, ਉਹ ਗੁਰਪ੍ਰੀਤ ਗਈ ਤੇ ਉਹਨੇ ਮੈਨੂੰ ਉਠਾ ਲਿਆ ਸਗੋਂ, ਅੰਕਲ ਜੀ ਮੈਂ ਕੰਮ ਹੋ ਗਿਆ, ਮੈਂ ਚੱਲੀ ਜੇ।
ਚੱਲ ਵਧੀਆ ਕੀਤਾ।
ਹਾਂ ਹੋਰ?
ਉਹ ਮੈਂ ਤਾਂ ਗੱਲ ਕਰਨੀ ਸੀ, ਤੁਸੀਂ ਬਾਹਰ ਚਲਾ ਤਾਂ ਮੱਝਾਂ ਨਹੀਂ ਵੇਚਣੀਆਂ?
ਹਾਂ,
ਇੱਕ ਸਾਡੇ ਪਿੰਡ ਦਾ ਮੁੰਡਾ ਮੱਝਾਂ ਲੱਭਦਾ ਫਿਰਨ ਡਿਆ ਸੀ।
ਤੇ ਵੇਚਣੀ ਹੀ ਆ ਕਿ ਵੇਚ ਦੇਣੀ, ਕੀ ਕਰਨੀ ਆ ਇਹ?
ਆਹੋ, ਕੱਲ ਮੈਨੂੰ ਮਿਲਿਆ ਸੀ ਤੇ ਉਹ ਕਹਿੰਦਾ, ਮੈਂ ਕਹਿੰਦਾ ਫਿਰਦਾ, ਕਹਿੰਦਾ ਮੱਝ ਵੇਖਣੀ। ਮੈਂ ਕਿਹਾ ਵੀ ਸਾਡੇ ਸਰਦਾਰ ਦੇ ਹੈਗੀਆਂ, ਉਹਨਾਂ ਵੇਚਣੀਆਂ ਮੱਝਾਂ, ਤੇ ਮੈਂ ਲਿਆਉਂਗਾ ਉਹਨੂੰ ਜੇ ਵੇਚਣੀਆਂ ਤੁਸੀਂ ਤੇ।
ਅੱਛਾ, ਪੁੱਛ ਲਈ, ਵੇਖ ਲਈ ਜੇ ਤੇ ਖੜਨੀ ਹੈ ਤੇ
ਆਹੋ, ਮੈਂ ਉਹਨੂੰ ਕਿਹਾ ਚੱਲ ਮੱਝਾਂ ਵੀ ਮੈਂ ਕਿਹਾ ਚੰਗੀਆਂ ਵਾ,
ਸਾਰੀਆਂ ਲੈ ਜਾਊਗਾ।
ਆਂਦਾ ਤਾਂ ਹੈਗਾ ਦੋ ਤਿੰਨ ਲੈ ਜੂ।
ਅੱਛਾ,
ਹੂੰ, ਮੈਂ ਕਿਹਾ ਦੋ ਮੱਝਾਂ ਤੇ ਇੱਕ ਗਾਈ ਆ ਸਾਡੇ ਕੋਲ।
ਮੈਂ ਇਹਦੇ ਨਾਲ ਇਕੱਠੀਆਂ ਦੇ ਦਈਏ ਜਿਹਨੂੰ ਦੇਣੀ ਆ ਵਪਾ- ਚੰਗੇ ਕਿਸੇ ਵਪਾਰੀ ਨੂੰ।
ਮੈਂ ਕਰ ਲਾਂਗਾ ਗੱਲ ਉਹਨਾਂ ਦੇ ਇਕੱਠੀਆਂ ਲੈ ਤੇ।
ਆਹ ਸਾਰੀਆਂ ਮੈਂ ਕਿਹਾ ਦੇ ਦਈਏ।
ਮੇਰੇ ਨਾਲ ਉਹ ਵੀ ਵਪਾਰ ਵਪੂਰ ਕਰਦੇ ਆ।
ਅੱਛਾ, ਚੱਲ ਕੋਈ ਨੀ, ਜੇ ਵਪਾਰ ਕਰਦੇ ਆ ਕੋਈ ਨਹੀਂ, ਵੇਖ ਲੈ ਫਿਰ ਦੇ ਦਾਂਗੇ।
ਆਹੋ, ਵਪਾਰੀ ਹੀ ਲੱਗਦੇ ਮੈਨੂੰ ਪਿਓ। ਆਹੋ, ਉਹਦਾ ਮੁੰਡਾ, ਮੁੰਡੇ ਦਾ ਪਿਓ ਬਾਹਰੋਂ ਆਇਆ ਵਾ ਤੇ ਪੈਸੇ ਪੂਸੇ ਚੰਗੇ ਉਹਨਾਂ ਕੋਲ।
ਅੱਛਾ, ਚੱਲ ਲੈ ਆਵੀਂ ਫਿਰ ਉਹਨਾਂ ਨੂੰ।
ਆਹੋ ਮੁੰਡੇ, ਆਹੋ ਮੈਂ ਕਰਾਂਗਾ ਗੱਲ ਉਹਨਾਂ ਨਾਲ।
ਹੈਂ, ਆਹੋ ਵੇਖ ਲਾਂਗੇ, ਨਾ ਹੋਊਗਾ ਤੇ ਫਿਰ ਦੇ ਦਾਂਗੇ।
ਹਾਂ ਠੀਕ, ਚਲੋ ਚੰਗਾ, ਸਤਿ ਸਤਿ ਸ਼੍ਰੀ ਅਕਾਲ।
ਚੰਗਾ ਚੰਗਾ ਪੁੱਤ ਚੰਗਾ। ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਵੇ ਕਿੰਨੀ ਇਮਾਨਦਾਰੀ ਨਾਲ ਕੰਮ ਕਰਦਾ ਮੁੰਡਾ, ਤੇ ਕੁੜੀ ਵੀ ਬੜੀ ਇਮਾਨਦਾਰੀ ਨਾਲ ਕੰਮ ਕਰਦੀ ਆ। ਵਧੀਆ ਇਦਾਂ ਦੇ ਬੰਦੇ ਕਿਤੇ ਰੱਖੇ ਪਏ ਆ। ਲੈ ਵੀ ਕਦੀ ਨਹੀਂ ਇਹਨੇ ਆਪਣੇ ਮੂੰਹ ਭਰ ਕੇ ਆਖਿਆ ਵੀ ਮੈਨੂੰ ਆਹ ਚੀਜ਼ ਚਾਹੀਦੀ, ਕਦੀ ਆਹ ਚਾਹੀਦੀ। ਆਪਣੇ ਕੋਲੋਂ ਜਿਹੜੀ ਮਰਜ਼ੀ ਚੀਜ਼ ਦੇ ਦਈਏ, ਨਾ ਦੇ ਦਈਏ।
ਹੁਣ ਦੂਜੇ ਪਿੰਡ ਕੰਮ ਪੁੱਛਣ ਜਾਣਾ ਸੀ, ਮੇਰੇ ਕੋਲ ਪੈਸੇ ਆ ਤੇ ਤੁਰ ਕੇ ਜਾਣਾ ਵਾ, ਤੇ ਜਾਂਦੇ ਜਾਂਦੇ ਸ਼ਾਮਾਂ ਪੈ ਜਾਣੀਆਂ ਵਾ। ਕਿਉਂ ਨਾ ਕੱਲ੍ਹ ਨੂੰ ਚੱਲੂ, ਨਾਲੇ ਮਾਹੌਲ ਨਹੀਂ ਚੰਗਾ, ਐਵੇਂ ਪੈਸੇ ਕਵਾ ਕੇ ਬਾਹੂੰਗਾ। ਟਾਈਮ ਨਾਲ ਜਾਂਦਾ ਵਾ ਤੇ ਪੈਸੇ ਘਰ ਰੱਖਦਾ ਵਾਂ, ਕਿਉਂਕਿ ਸਮਾਂ ਨਹੀਂ ਚੰਗਾ। ਕੱਲ੍ਹ ਨੂੰ ਜਾਊਂਗਾ ਉੱਥੇ ਤੇ ਕੰਮ ਪੁੱਛਣ।
ਸੌਂ ਗਿਆ ਈ ਮੇਰਾ ਪੁੱਤ।
ਇਹ ਸੌਂ ਗਿਆ ਵਾ?
ਹਾਂ, ਸੌਣ ਡਿਆ ਵਾ।
ਅੱਛਾ, ਆਹ ਛਾਪਾ ਇੱਥੇ ਪਿਆ ਵਾ।
ਹਮ, ਆ ਗਏ? ਇਹ ਛਾਪਾ ਮੈਂ ਆਉਂਦੇ ਹੁੰਦੇ ਲੈ ਆਈ ਸੀਗੀ, ਮੈਨੂੰ ਰਸਤੇ 'ਚ ਦਿਖਿਆ ਤੇ ਮੈਂ ਕਿਹਾ ਲੈ ਜਾਂਦੀ ਹਾਂ।
ਅੱਛਾ,
ਉਹਦਾ ਹੈ ਨਾ ਗਿੱਲਾ ਤਾਂ ਹੋਇਆ ਸੀ, ਮੈਂ ਆਪੇ ਸੁੱਟ ਦਿੱਤੀ।
ਮੈਂ ਤੈਨੂੰ ਤੈਨੂੰ ਮੈਂ ਕਿਹਾ ਤਾਂ ਹੈਗਾ ਨਾ ਚੁੱਕਿਆ ਕਰ, ਨਾਲ ਨਿਆਣਾ ਹੁੰਦਾ ਤੇਰੇ, ਮੈਂ ਕੋਈ ਲੜਾਈ ਨਾਲ ਆਪਣੇ।
ਨਹੀਂ, ਇਹ ਤੁਰਿਆ ਆਇਆ ਨਾ ਨਾਲ, ਜੇ ਮੈਂ ਚੁੱਕ ਕੇ ਲਿਆਉਂਦੀ ਫਿਰ ਤੇ ਨਹੀਂ ਸੀ ਲਿਆਉਣਾ।
ਆਹੋ, ਹੂੰ,
ਇਹ ਤੁਰਿਆ ਆਇਆ ਤੇ ਫਿਰ ਮੈਂ ਉਹ ਧੂ ਕੇ ਲੈ ਆਈ।
ਆਹ ਸਰਦਾਰ ਨੇ ਫਿਰ ਦਿੱਤੀ ਪੈਸੇ ਅੱਜ।
ਦੇਤੀ ਤਨਖਾਹ?
ਆਹ ਮੈਂ ਗਿਣੀ ਨਹੀਂ ਹੈਗੀ, ਉੱਦਾਂ ਹੀ ਫੜਾਤੀ।
ਅੱਛਾ,
ਹਾਂ, ਮੈਂ ਗਿਣੇ ਹੀ ਹੋਣੇ ਸਰਦਾਰ ਨੇ।
ਤੇ ਕਟਾਤੇ ਉਹ ਵਾਲੇ?
ਗਿਣਾ ਭਲਾ ਕੱਟੇ ਕਿ ਨਹੀਂ, ਕਿਹਾ ਤਾਂ ਹੈਗਾ ਵੀ ਹਜ਼ਾਰ ਕੱਟ ਲਿਓ।
ਅੱਛਾ।
ਇਹ ਤੇ ਗਿਆਰਾਂ ਹਜ਼ਾਰ ਆ।
ਗਿਆਰਾਂ ਹਜ਼ਾਰ?
ਆਹੋ, ਤੁਹਾਨੂੰ ਤਾਂ ਤਨਖਾਹ ਦਸ ਹਜ਼ਾਰ ਹੀ ਆ।
ਮੈਂ ਤਾਂ ਨੌ ਹਜ਼ਾਰ ਲੈਣਾ ਸੀ ਨਾ, ਮੈਂ ਹਜ਼ਾਰ ਤੇ ਕਟਾਉਣਾ ਸੀ ਜਿਹੜਾ ਪਾਇਆ ਸੀ ਹੜ੍ਹ ਪੀੜਤਾਂ ਦੀ ਸੇਵਾ ਲਈ।
ਤੇ ਉਹਨਾਂ ਨੂੰ ਕਿਹਾ ਨਹੀਂ?
ਕਿਹਾ ਸੀ ਮੈਂ ਤਾਂ, ਕਿਹਾ ਕੱਟ ਕੇ ਕੱਟ ਕੇ ਦਿਓ ਮੈਨੂੰ, ਫਿਰ ਭੁਲੇਖੇ ਨਾਲ ਆ ਗਏ ਹੋਣੇ।
ਅੱਛਾ।
ਹੂੰ ਹੁਣ ਸਵੇਰੇ ਚੇਤੇ ਨੂੰ ਦੇ ਦੀ, ਮੈਂ ਵਾਪਸ ਕਰ ਦਾਂਗਾ।
ਆਹੋ, ਵਾਪਸ ਕਰ ਦਿਓ।
ਹੈਂ?
ਹਾਂ।
ਜਿਹੜੇ ਹੈਗੇ ਆ।
ਅੱਜ ਆਂਟੀ ਵੀ ਨਹੀਂ ਸੀ ਨਾ ਘਰ, ਤੇ ਅੰਕਲ ਨੂੰ ਫਿਰ
ਆਹੋ।
ਨਾ ਪਤਾ ਨਹੀਂ ਲੱਗਾ ਹੋਣਾ, ਨਹੀਂ ਤਾਂ ਆਂਟੀ ਨੇ ਬੜਾ ਸੋਹਣਾ ਗਿਣ ਕੇ ਦੇਣੀ ਸੀਗੇ।
ਹੂੰ ਆਹੋ, ਮੈਂ ਵੀ ਨਾ ਗਿਣੇ ਉੱਥੇ ਗਿਣ ਲਿਆ ਤਾਂ ਉਹਨਾਂ ਇੱਦਾਂ ਫੜਾ ਤੇ ਮੈਨੂੰ।
ਆਹੋ, ਜਾਣ ਲੱਗੇ ਕੱਲ੍ਹ ਨੂੰ ਨਾ ਜਾਣ ਲੱਗਿਆ ਲੈ ਜਾਂਗੇ।
ਆਹ।
ਹਾਂ, ਦੋ ਹਜ਼ਾਰ ਹੀ ਲੈ ਜਾਂਗੇ ਵਾਪਸ ਹਨਾ ਫਿਰ।
ਆਹ ਦੋ ਹਜ਼ਾਰ ਵਾਪਸ ਕਰ ਦਾਂਗਾ ਉਹਨਾਂ ਦਾ।
ਹਾਂ, ਤੇ ਉਹ
ਹੂੰ ਉੱਠ ਪਿਆ ਵਾਂ ਹੈਂ?
ਬੜੀ ਜਲਦੀ ਉੱਠ ਗਿਆ ਵਾ। ਹੈਂ?
ਝੱਟ ਗੱਲਾਂ ਕਰਨੀਆਂ ਫਿਰ, ਗੱਲਾਂ ਕਰਦੇ ਜਾ ਕੇ।
ਜਾਣ ਕੇ ਜਾਣ ਕੇ ਇਹਨੂੰ ਨੀਂਦ ਨਹੀਂ ਸੀ ਆਈ, ਉਦਾਂ ਹੀ ਪਿਆ ਸੀਗਾ।
ਹਾਂ ਜਾ।
ਕਹਿੰਦਾ ਮੰਮੀ ਮੈਂ ਸੌਣ ਲੱਗਾ, ਇਹ ਨਾ ਖੇਡਣ ਵਾਲਾ ਬੰਦਾ ਮੇਰੇ ਨਾਲ ਉਸੇ ਵੇਲੇ।
ਅੱਛਾ।
ਤੇ ਮੈਂ ਕਿਹਾ ਚੱਲ ਸੌਂ ਜਾ।
ਹੂੰ ਚੱਲ ਰਾਤ ਨੂੰ ਸੌਣਾ ਹੀ ਆ ਹੁਣ ਇਹਨੇ।
ਆਹੋ।
ਇਹ ਦਿਨੇ ਸੌਂਗਾ ਤੇ ਫਿਰ ਰਾਤ ਨੂੰ ਨਹੀਂ ਸੌਂਦਾ ਇਹ।
ਹਾਂ।
ਹੁਣ ਦਿਨੇ ਖੇਡਦਾ, ਰਾਤ ਨੂੰ ਆਪੇ ਸੁੱਤਾ ਰਹੂ।
ਹੂੰ। ਤੇ ਅੰਕਲ ਭਾਵੇਂ ਬਾਅਦ ਚ ਪੈਸੇ ਆਪਦੇ ਵੇਖਣ ਤੇ ਉਹਨਾਂ ਚ ਘੱਟ ਹੋਣ ਪੈਸੇ, ਭੁਲੇਖੇ ਨਾਲ ਆ ਗਏ ਹੋਣੇ ਨਾ।
ਆਹੋ, ਇਹ ਤਾਂ ਗੱਲ ਹੈ ਭੁਲੇਖੇ ਨਾਲ। ਚੱਲ ਦੇ ਦਾਂਗੇ, ਸਵੇਰੇ ਵਾਪਸ ਕਰ ਦਾਂਗੇ।
ਹਾਂ।
ਚੱਲ ਕਰ ਫਿਰ ਰੋਟੀ ਪਾਣੀ ਖਾਈਏ।
ਆਹੋ, ਨਾਲ ਮੈਂ ਪੈਸੇ ਰੱਖ ਲਾਂ, ਮੈਂ ਰੋਟੀ ਪਾਣੀ।
ਆਹ ਕਰ ਲੈ, ਮੈਂ ਕਿਹੜੀ ਲੰਮਾ ਪੈ ਜਾ, ਲੈ ਜਾ ਗੁਰਵਰ ਨੂੰ, ਲੈ ਜਾ ਨਾਲ। ਮੈंने ਸੌਣ ਨਹੀਂ ਦੇਣਾ ਮੈਨੂੰ, ਮੈਂ ਘੜੀ ਰੈਸਟ ਕਰ ਲਾਂ।
ਚੱਲ ਆ।
ਲੈ ਵੇਖੋ, ਕੱਲ ਦੇ ਪੈਸੇ ਖੜੇ ਹੀ ਉਹ ਆਏ ਨਹੀਂ, ਅੱਜ ਮਹਿੰਗੀ ਹੋਣੀ। ਦੱਸ ਬੰਦਾ ਪੁੱਛੇ ਵੀ ਤੂੰ ਅੱਧਾ ਦਿਨ ਆ ਗਿਆ, ਤੂੰ ਕੀ ਕਰਨ ਡਿਆ ਬਈ ਘਰ? ਗੋਹਾ ਸਾਰਾ ਸੁੱਟਣ ਵਾਲਾ ਹੀ ਉਹ, ਡੰਗਰਾਂ ਨੂੰ ਪੱਠੇ ਪੈਣ ਵਾਲੇ ਆ। ਹਾਂ ਹਾਂ, ਮੈਂ ਨਾ ਮੈਨੂੰ ਪਤਾ ਹੁੰਦਾ ਤੇ ਮੈਂ ਨਾ ਹੀ ਪੈਸੇ ਇਹਨੂੰ ਦਿੰਦਾ। ਪੈਸੇ ਵੇਖ ਕੇ ਹੀ ਇਹਨਾਂ ਦੇ ਹੁਲੀਏ ਹੋਰ ਦੇ ਹੋਰ ਹੋ ਗਏ ਅੱਜ। ਹੁਣ ਮੈਂ ਦਵਿੰਦਰ ਨੂੰ ਵੀ ਕਹਿੰਦਾ ਵੀ ਦਵਿੰਦਰ ਤੂੰ ਵੀ ਝਾੜੂ ਝੂੜ ਮਾਰ ਲਾ, ਉਹਨਾਂ ਦਾ ਪਤਾ ਨਹੀਂ ਆਉਣਾ ਵਾ ਕਿ ਨਹੀਂ ਆਉਣਾ। ਉਹਨੂੰ ਮੈਂ ਆਖ ਕੇ ਆਉਣਾ ਦਵਿੰਦਰ ਨੂੰ। ਮੈਂ ਕਿਹਾ ਲੰਮੀ ਨਾ ਪੈ, ਤੂੰ ਆਪਣਾ ਝਾੜੂ ਪੋਚਾ ਕਰ ਲਾ।
ਕਿਉਂ? ਕਿਉਂ?
ਉਹ ਆਏ ਨਹੀਂ ਗੇ ਅੱਜ, ਉਹਨਾਂ ਤੇ ਆਸ ਨਾ ਰੱਖ ਹੁਣ।
ਅੱਛਾ ਠੀਕ ਆ, ਪੈਸੇ ਫੇਰ ਫੜਾ ਦਿਓ, ਜੇ ਕਿਤੇ ਆ ਜਾਣਗੇ ਨਾ ਐਡਵਾਂਸ ਦੇ ਦਿਓ, ਫਿਰ ਆਪੇ ਨਾ ਆਉਣਗੇ ਉਹ।
ਹੈਂ? ਤੇ ਚੱਲ ਉਹਨਾਂ ਦੀ ਜਿਹੜੀ ਤਨਖਾਹ ਬਣਦੀ ਉਹ ਤਾਂ ਮੈਂ ਦੇਣੀ ਦੇਣੀ ਉਹਨਾਂ ਨੂੰ, ਤਨਖਾਹ ਦੇ ਦਿੱਤੀ ਆ। ਉਹ ਮਈਆਂ ਉਦਾਂ ਹੀ ਭੌਈ ਜਾਂਦੀਆਂ, ਗੋਹਾ ਉਦਾਂ ਹੀ ਖਿਲਰਿਆ। ਤੇ ਮੈਂ ਕਿਹਾ ਵੇਖ ਦਿਨ ਕਿੱਡਾ ਆ ਗਿਆ ਤੇ ਆਏ ਨਹੀਂ।
ਕੀ ਪਤਾ ਹੁਣ ਮੈਨੂੰ ਤੁਹਾਨੂੰ ਪਤਾ ਉਹ ਕਿਉਂ ਨਹੀਂ ਆਏਗੇ।
ਹੈਂ?
ਹੱਦ ਹੋ ਗਈ ਉਹਨਾਂ ਵਾਲੀ। ਓਦਾਂ ਇਹੋ ਜਿਹੇ ਜਿਹੜੇ ਬੰਦੇ ਹੁੰਦੇ ਨਾ, ਇਹ ਪੈਸੇ ਦੇ ਹੀ ਪੁੱਤ ਹੁੰਦੇ। ਜਦੋਂ ਪੈਸਾ ਵੇਖ ਲੈਂਦੇ ਆ ਨਾ, ਉਹ ਆਂਦੇ ਪੈਸਾ ਮੁੱਕਣਾ ਨਹੀਂ ਗਾ, ਇਹ ਇਹ ਪੈਸਾ ਮੁੱਕੂਗਾ ਤੇ ਫੇਰ ਦਿਹਾੜੀ ਜਾਵਾਂਗੇ। ਇਹ ਇਹਨਾਂ ਨੂੰ ਵਾਦੀ ਹੁੰਦੀ ਆ।
ਉਤਰ ਇੱਕ ਗੱਲ ਹੈਗੀ ਆ ਦਵਿੰਦਰ, ਇਦਾਂ ਦੇ ਨਹੀਂ ਗੇ ਹੈਗੇ ਦੋਵੇਂ ਜੀ ਉਹ। ਇਹ ਆ ਵੀ ਮੁੰਡਾ ਉਹਨਾਂ ਦਾ ਠੀਕ ਹੋਵੇ, ਇਹ ਆ ਵੀ ਮੀਂਹ ਮਾ ਪੈਂਦਾ ਸੀ ਤੇ ਨਿਆਣਾ ਭਿੱਜ ਗਿਆ, ਕਿਤੇ ਬਿਮਾਰ ਨਾ ਹੋ ਗਿਆ ਹੋਵੇ।
ਵਾਹਿਗੁਰੂ ਆਖੋ ਤੁਸੀਂ।
ਨਹੀਂ ਚਲੋ ਮਾਲਕ ਚੜ੍ਹਦੀ ਕਲਾ ਰੱਖੇ।
ਓਦਾਂ ਉਹਨਾਂ ਦਾ ਤੁਹਾਨੂੰ ਮੈਂ ਦੱਸਤਾ ਵੀ ਜਦੋਂ ਪੈਸੇ ਹੱਥ 'ਚ ਆ ਜਾਣ ਫੇਰ ਹੁੰਦਾ ਵੀ ਇਹ ਕੋਈ ਗੱਲ ਨਹੀਂ, ਚੱਲ ਜਾਂਗੇ ਦਿਹਾੜੀ ਹਟ ਕੇ, ਕੁਛ ਨਹੀਂ ਹੋਣ ਲੱਗਾ।
ਆਹੋ ਇਹ ਤਾਂ ਗੱਲ ਹੈ ਹੀ ਆ। ਹੁਣ ਪਤਾ ਨਹੀਂ ਕੀ ਗੱਲ ਹੋਈ, ਉਹ ਕਿਉਂ ਨਹੀਂ ਆਏ ਉਹ। ਸੂਰਜ ਵੀ ਕਿੱਡਾ ਆ ਗਿਆ ਤਾਂ ਚੜ੍ਹ ਕੇ।
ਮੈਂ ਤਾਂ ਲੰਮੀ ਪੈ ਗਈ ਕੱਲ, ਮੈਂ ਵਾਂਢੇ ਗਈ ਤੇ ਮੈਂ ਥੱਕ ਗਈ ਉੱਥੇ ਬਹਿ ਬਹਿ ਕੇ ਹੀ। ਮੈਂ ਹਾਰ ਕੇ ਮੈਂ ਕਿਹਾ ਚੱਲ ਲੰਮੀ ਪੈਣੀ, ਕੋਈ ਨਹੀਂ ਆ ਜਾਊਗੀ ਤੇ ਉਹਨੇ ਕਰ ਹੀ ਲੈਣਾ ਆਪੇ।
ਮੈਂ ਵੀ ਉਹ ਲੱਗਾ ਤੇਰੇ ਨਾਲ ਗੱਲ ਕਰਨ ਵੀ ਤੂੰ ਮੇਰੇ ਨਾਲ ਗੋਲ ਮੋਲ ਹੀ ਗੱਲਾਂ ਕੀਤੀਆਂ ਰਾਤੀ, ਕੋਈ ਗੱਲ ਸਿਰ ਮੂੰਹ ਗੱਲ ਦਾ ਫੜਾਇਆ ਹੀ ਨਹੀਂ ਵੀ ਤੂੰ ਜਿੱਥੋਂ ਆਈ ਹੈ ਕੀ ਆਖਿਆ ਉਹਨਾਂ ਨੇ ਕੀ ਨਹੀਂ।
ਜਦੋਂ ਉਹ ਕਹਿੰਦੇ ਆ ਵੀ ਕੋਈ ਨਹੀਂ ਆਵਾਂਗੇ ਆਵਾਂਗੇ, ਤੁਸੀਂ ਟੈਨਸ਼ਨ ਨਾ ਲਓ, ਤੇ ਮੈਂ ਤੁਹਾਨੂੰ ਗੋਲ-ਮੋਲ ਗੱਲ ਕਾਹਦੀ ਕਰਦੀ ਆ?
ਫਿਰ ਪੱਕੀ ਸੁਣ ਲੈਣੀ ਇਹਨਾਂ ਨੂੰ ਵੀ ਹਾਂ ਪੱਕਾ ਵਾ।
ਪੱਕਾ ਹੀ ਸੀਗਾ ਇੱਕ ਹਿਸਾਬ ਦਾ। ਜਦੋਂ ਮੈਂ ਗਈ ਆ ਨਾ ਤੇ ਭੈਣ ਜੀ ਦੀ ਵੱਡੀ ਨੂੰਹ ਚਲ ਗਈ ਵਾਂਢੇ, ਜਿੰਨੇ ਜਿੰਨੇ ਸਾਡੇ ਕੋਲ ਆਉਣਾ ਵਾ।
ਅੱਛਾ ਅੱਛਾ
ਭੈਣ ਜੀ ਆਂਦੀ, ਉਹ ਕਹਿੰਦੀ ਵੀ ਮੈਂ ਜਾਊਂਗੀ ਓਦਾਂ, ਮੈਂ ਕਿਹੜਾ ਨਹੀਂ ਵੀ ਨਹੀਂ ਜਾਣਾ।
ਹਾਂ।
ਤੇ ਮੈਨੂੰ ਕਹਿੰਦੀ ਵੀ ਤੂੰ ਰਾਤ ਰਹੋ, ਉਹਨੇ ਤਕਾਲਾਂ ਨੂੰ ਆ ਜਾਣਾ ਵਾ।
ਅੱਛਾ
ਤੇ ਮੇਰੇ ਸਿਰ ਤੇ ਜਿੱਦਾਂ ਗੱਲ ਕਹਿੰਨੀ ਵੀ ਤੂੰ ਮੈਂ ਤੇਰੇ ਮੂੰਹ ਸੁਣਨਾ ਵਾ, ਤੂੰ ਨੂੰਹ ਦੇ ਹੁੰਦਿਆਂ ਹੀ ਸਾਰੀਆਂ ਗੱਲਾਂ ਸੁਣ ਕੇ ਦੱਸ ਕੇ ਪੁੱਛ ਕੇ ਤੇ ਫੇਰ ਜਾਵੀਂ।
ਅੱਛਾ
ਤੇ ਮੈਨੂੰ ਘਰ ਦੀ ਧੂਤੀ ਸੀ, ਮੈਂ ਕਿਹਾ ਜੇ ਮੈਂ ਰਹਿ ਪਈ ਤੇ ਤੁਸੀਂ ਮੇਰੇ ਦੁਆਲੇ ਹੋ ਜਾਣਾ ਵੀ ਤੂੰ ਜਾਣ ਕੇ ਰਹਿ ਪਈ ਆ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹ ਨੂੰਹ ਆ ਜਾਂਦੀ ਆ ਤੇ ਫੇਰ ਕੋਈ ਨਹੀਂ, ਬਾਅਦ ਚ ਸਾਨੂੰ ਦੱਸ ਦਿਓ ਫੋਨ ਤੇ।
ਤੇ ਤੂੰ ਹਾਂ ਗੱਲ ਹੀ ਤੇ ਤੂੰ ਮੈਨੂੰ ਫੋਨ ਤੇ ਕਹਿ ਦਿੰਦੀ ਵੀ ਇਦਾਂ ਕਰਕੇ ਉਹ ਵਾਂਢੇ ਗਈ ਹੈ, ਜੇ ਸ਼ਾਮਾਂ ਨੂੰ ਆ ਜਾਣਾ ਉਹਨੇ ਤੇ ਚੱਲ ਮੈਂ ਰਾਤ ਰਹਿ ਪਾ, ਫਿਰ ਮੈਂ ਭਾਵੇਂ ਤੈਨੂੰ ਕਹਿੰਦਾ ਹੀ ਆ ਵੀ ਚੱਲ ਰਹਿ ਪਾ, ਚੱਲ ਕੋਈ ਨਹੀਂ ਫਿਰ ਜੇ ਆ ਵੀ ਗਈ ਤਾਂ ਵੀ ਕੋਈ ਗੱਲ ਨਹੀਂ।
ਉਹ ਕਿਹੜੀ ਉਹ ਕਿਹੜੀ ਓਪਰੀ ਆ, ਉਹਨਾਂ ਨੇ ਜਦੋਂ ਆਉਣਾ ਤੇ ਆਉਣਾ ਹੀ ਆ, ਤੁਹਾਨੂੰ ਕਾਹਦੀ ਟੈਨਸ਼ਨ ਵਾ ਦੱਸ।
ਦਵਿੰਦਰ ਇਹ ਆ ਵੀ ਬੰਦੇ ਨੂੰ ਪੱਕਾ ਹੋਵੇ ਵੀ ਹਾਂ ਪੱਕਾ ਉਹਨਾਂ ਨੇ ਆ ਜਾਣਾ ਵਾ, ਆਸ ਵਾ ਪੂਰੀ ਵੱਧ ਜਾਂਦੀ ਆ।
ਚੱਲ ਸ਼ਾਹ ਜੇ ਲੱਗ ਜੂ ਪਤਾ ਜਦੋਂ ਉਹਨੇ ਹੋ ਕੇ ਆਉਣਾ।
ਹੁਣ ਭੈਣ ਜੀ ਇਹੋ ਗੱਲ ਆਖੀ ਜਾਂਦੀ ਸੀ ਨਾ, ਵੇਖਾਂਗੇ ਕਰ ਲਾਂਗੇ ਫੋਨ ਤੇ ਇਦਾਂ ਕਰਕੇ ਆਂਦੀ ਸੀ, ਤੇ ਮੈਂ ਤਾਂ ਹੀ ਤੈਨੂੰ ਆਖਿਆ ਵੀ ਜਾ ਉੱਥੇ ਜਾ ਕੇ ਕਹਿ ਆ ਉਹਨਾਂ ਨੂੰ।
ਤੇ ਮੈਂ ਵੀ ਉਹੀ ਗੱਲ ਸੋਚੀ ਸੀ ਨਾ, ਪਰ ਫੋਨ ਕਰਕੇ ਜਾਂਦੀ ਨਾ ਫੇਰ ਚੰਗਾ ਸੀ ਨਾ, ਮੈਂ ਵੀ ਓਦਾਂ ਹੀ ਚਲ ਗਈ। ਹੁਣ ਗਾੜੀ ਅਗਲੀ ਜਾਂਦਿਆਂ ਨੂੰ ਚਲ ਗਈ ਤੇ ਉਹਨੂੰ ਮੈਂ ਮਗਰ ਥੋੜਾ ਉਹਦੇ ਜਾਣਾ ਸੀ ਉਹਦੇ ਪੇਕਿਆਂ ਦੇ।
ਚੱਲ ਅੱਛਾ ਕੋਈ ਨਹੀਂ ਵੇਖੀ ਜਾਊਗੀ ਜੋ ਹੋਊਗਾ ਫਿਰ।
ਕੋਈ ਨਹੀਂ ਮੈਂ ਆਪ ਫੋਨ ਲਾ ਲੈਨੀ ਆ ਜਰਾ ਤੱਕ।
ਉਹ ਕੋਈ ਗੱਲ ਨਹੀਂ ਲੱਗ ਜੂਗਾ ਫੋਨ, ਭਾਵੇਂ ਮਗਰ ਫੋਨ ਹੀ ਘੁਮਾਈ ਜਾਣੇ ਆ।
ਹੁਣ ਤੇ ਜਾਓ ਫੇਰ ਪੱਠੇ ਪਾਓ ਤੁਸੀਂ ਤੇ ਮੈਂ
ਰਾਤੀ ਦਾ ਜੀ ਉੱਥੋਂ ਆਈ ਆ ਹੁਣ ਤੂੰ। ਉਹਨਾਂ ਨੂੰ ਪਤਾ ਵਾ ਵੀ ਗਈ ਆ ਤੇ ਅਸੀਂ ਆਪ ਫੋਨ ਲਾ ਲਈਏ, ਉਹਨਾਂ ਨੂੰ ਕਿਹੜਾ ਲਾ ਲਿਆ ਫੋਨ।
ਆਹੋ ਓਦਾਂ ਕੂਏ ਸੇ ਤੇ ਮੇਰੇ ਨਾਲ ਚੰਗਾ ਵਾ, ਇਹੋ ਜਿਹੀ ਕੋਈ ਗੱਲ ਨਹੀਂ, ਜੇ ਕੋਈ ਲੱਗਦਾ ਹੁੰਦਾ ਵੀ ਨਹੀਂ ਆਉਣਾ।
ਚੱਲ ਅੱਛਾ ਕੋਈ ਨਹੀਂ, ਤੂੰ ਹੁਣ ਮਾਰ ਝਾੜੂ ਝੂੜੂ ਤੇ ਮੈਂ ਪਾਵਾਂ ਪੱਠੇ।
ਆਹੋ
ਆਹੋ ਆਪੇ ਆ ਜਾਣਗੇ ਫਿਰ ਜਦੋਂ ਵੇਖੀ ਜਾਊਗੀ।
ਵਾਕਿਆ ਮੂੰਹ ਸਿਰ ਤੇ ਮੈਂ ਫੜਾਇਆ ਨਹੀਂ ਓਦਾਂ ਗੱਲ ਦਾ, ਤੇ ਨਾ ਓਦਾਂ ਮੈਨੂੰ ਭੈਣ ਜੀ ਨੇ ਮੂੰਹ ਸਿਰ ਫੜਾਇਆ ਚੱਜ ਨਾਲ। ਹੁਣ ਮੈਂ ਇਹਨੂੰ ਵਿਚਾਰੇ ਨੂੰ ਕੀ ਆਖੀ ਜਾਵਾਂ ਵੀ ਮੂੰਹ ਸਿਰ ਨਹੀਂ ਫੜਾਇਆ ਗੱਲ ਦਾ। ਹੁਣ ਕੋਈ ਨਹੀਂ, ਇਹ ਪੱਠੇ ਪੁੱਠੇ ਪਾਉਣ ਗਏ ਆ ਤੇ ਮੈਂ ਵੀ ਥਾਂ ਕੂੜਾ ਹੂੰਝ ਕੇ ਨਾ ਤੇ ਫੋਨ ਕਰਕੇ ਵੇਖਦੀ ਆ ਕਿ ਕੀ ਆਖਿਆ ਭੈਣੇ ਨਾ ਉਹਨੇ, ਦੱਸ ਦੇ ਮੈਨੂੰ।
ਬਹੁਤਾ ਹੀ ਲੇਟ ਹੋ ਗਿਆ ਅੱਜ।
ਆਹੋ, ਕੰਮ ਦਾ ਪੁੱਛਣ ਚਲੇ ਗਏ ਤੇ ਜ਼ਿਆਦਾ ਹੀ ਲੇਟ ਆ ਨਾ।
ਅਹ ਨਾ ਨਾ ਕੰਮ ਮਿਲਿਆ, ਕਿਸੇ ਨੇ ਹਾਂ ਹੀ ਨਹੀਂ ਕੀਤੀ ਅਜੇ।
ਹਾਂ, ਭਾਵੇਂ ਇਹ ਵੀ ਹੁਣ ਬੋਲਣ, ਆਂਟੀ ਵੀ ਆ ਗਏ ਹੋਣੇ ਅੱਜ।
ਆਹੋ ਆਹੋ ਤਾਂ ਦੱਸ ਦਿੰਦੇ ਆ ਸਰਦਾਰ।
ਆਹੋ ਚੱਲ ਦੱਸ ਦਿਓ ਵੀ ਕੰਮ ਦਾ ਪਤਾ ਕਰਨ ਗਏ ਸੀ ਹਨਾ, ਤੇ ਤੁਹਾਡਾ ਤੇ ਹੁਣ ਬੰਦ ਹੋ ਜਾਣਾ।
ਹੂੰ ਆਹ ਚਲ ਆ ਲੈ ਜਾ ਫਿਰ ਇਹਨੂੰ। ਮੰਮਾ ਨਾਲ ਜਾਣਾ ਕਿ ਮੈਂ ਨਾਲ ਜਾਣਾ ਓਏ? ਹੈਂ,
ਤੁਹਾਡੇ ਨਾਲ ਜਾਣਾ ਜੀ।
ਮੇਰੇ ਨਾਲ ਜਾਣਾ ਵਾ?
ਚੱਲ ਆ ਜਾਓ ਫਿਰ।
ਚੱਲ ਆ ਜਾ।
ਇੱਥੇ ਖਲੋ ਸਰਦਾਰਾ, ਮੈਂ ਆ ਹੀ ਜਾਣਾ ਸੀ।
ਲੈ ਆ ਗਿਆ ਵਾ ਤੂੰ ਤਾਂ ਕਵੇਲਾ ਹੀ ਬੜਾ ਕਰਤਾ ਤੇ ਗੁਰੂਆ।
ਬਹਿ ਜਾ ਗੁਰੂ, ਇੱਥੇ ਬਹਿ ਜਾ।
ਇੰਨਾ ਕਵੇਲਾ ਕਰਤਾ ਹੀ ਅੱਜ।
ਸਰਦਾਰਾ ਕੀ ਦੱਸਾਂ, ਤੁਸੀਂ ਚੱਲ ਜਾਣਾ ਬਾਹਰ ਤੇ ਮੈਨੂੰ ਤੇ ਆਪਣੇ ਕੰਮ ਦੀ ਚਿੰਤਾ ਪਈ ਤੇ ਮੈਂ ਇੱਕ ਬੰਦੇ ਨੂੰ ਕੰਮ ਪੁੱਛਣ ਚਲ ਗਿਆ।
ਹਾਂ, ਕੰਮ ਪੁੱਛਣ ਜਾਣਾ ਸੀ ਤੇ ਤੂੰ ਇੱਥੇ ਆ ਜਾਂਦਾ ਪਹਿਲਾਂ, ਸਵਾਸ ਤੇ ਪੱਠੇ ਪੁੱਠੇ ਪਾ ਜਾਂਦਾ, ਥਾਂ ਕੂੜਾ ਹੂੰ ਜਾਂਦਾ ਤੇ ਫਿਰ ਵਿੱਚੋਂ ਜਾ ਕੇ ਕੰਮ ਦਾ ਪਤਾ ਕਰ ਲੈਂਦਾ ਆਪਣੇ ਦਾ।
ਉਹ ਮੈਂ ਆਪਣੇ ਮੁਹੱਲੇ 'ਚੋਂ ਪਤਾ ਕੀਤਾ ਤੇ ਬੰਦੇ ਨੇ ਮਿਲਣਾ ਸਵੇਰੇ ਹੀ।
ਅੱਛਾ।
ਮੁੜ ਕੇ ਚੱਲ ਜਾਂਦਾ ਤੇ ਮੈਂ ਕਿਹਾ ਉੱਥੇ ਚੱਲ ਕੇ ਫਿਰ ਉੱਥੇ ਘੜੀ ਲੱਗ ਗਈ ਮੈਨੂੰ।
ਤੇ ਕੱਲ ਜਦੋਂ ਸ਼ਾਮੀ ਗਿਆ ਸੀ ਜਾਂ ਫਿਰ ਉਦੋਂ ਪਤਾ ਕਰ ਲੈਂਦਾ।
ਸਰਦਾਰਾ ਉਦੋਂ ਤੁਸੀਂ ਪੈਸੇ ਦਿੱਤੇ ਸੀ ਮੈਨੂੰ ਤੇ ਮੈਂ ਕਿਹਾ ਤੇ ਮੈਂ ਕਿਹਾ ਸਮਾਂ ਨਹੀਂ ਚੰਗਾ, ਰਾਜ ਕੋਈ ਪੈਸੇ ਨਾ ਖੋਲੇ ਦੋ ਧੌਲਾ ਮਾਰ ਕੇ।
ਫਿਰ ਕੀ ਪੈਸੇ ਦਿੱਤੇ? ਉਹ ਗੁਰੂਆ ਤੂੰ ਰੌਲਾ ਪਾਉਂਦਾ ਜਾਣਾ ਸੀ ਵੀ ਮੇਰੇ ਕੋਲ ਪੈਸੇ ਆ, ਤੇ ਕਿ ਤੇਰੇ ਮੂੰਹ ਤੇ ਲਿਖਿਆ ਵੀ ਤੇਰੇ ਕੋਲ ਪੈਸੇ ਆ।
ਨਹੀਂ ਮੂੰਹ ਤੇ ਨਹੀਂ ਸਰਦਾਰਾ, ਫੇਰ ਵੀ ਬੜੇ ਮੁੰਡੇ ਤੁਰੇ ਫਿਰਦੇ ਆ। ਸੱਚ ਆ ਆ ਸੱਚ ਸਰਦਾਰਾ ਰੁਪਈਆ ਦੋ ਹਜ਼ਾਰ ਵੱਧ ਚਲ ਗਿਆ, ਮੈਂ ਤਾਂ ਘਰ ਜਾ ਕੇ ਗਿਣੇ ਉੱਥੇ ਜਾ ਕੇ।
ਚੱਲ ਅੱਛਾ, ਦੋ ਹਜ਼ਾਰ ਵੱਧ ਚੱਲ ਗਿਆ?
ਆਹੋ
ਉਹ ਕਿੱਦਾਂ ਚੱਲ ਗਿਆ?
ਤੁਸੀਂ ਗਿਆਰਾਂ ਹਜ਼ਾਰ ਰੁਪਈਆ ਦੇ ਦਿੱਤਾ, ਮੈਂ ਨੌ ਹਜ਼ਾਰ ਬਣਨਾ ਸੀ ਨਾ ਮੇਰਾ।
ਤੇ ਨਹੀਂ ਦਸ ਬਣਨਾ ਸੀ ਤੇਰਾ ਕਿ?
ਨਹੀਂ ਨੌ ਹਜ਼ਾਰ ਰੁਪਈਆ ਮੈਂ ਉਹ ਰਾਹ ਹੜ੍ਹ ਪੀੜਤਾਂ ਨੂੰ ਪਾਇਆ ਨਹੀਂ ਜਿਹੜਾ।
ਉਹ ਨਹੀਂ ਕੋਈ ਨਹੀਂ, ਉਹ ਤੇਰਾ ਪੈ ਗਿਆ, ਤੂੰ ਫੜ, ਕੋਈ ਗੱਲ ਨਹੀਂ।
ਨਹੀਂ ਨਹੀਂ ਸਰਦਾਰਾ ਨਹੀਂ, ਮੈਂ ਜਿੱਥੇ ਤੁਸੀਂ ਇੰਨੀ ਸੇਵਾ ਕੀਤੀ ਉੱਥੇ ਮੈਂ ਵੀ ਸੇਵਾ, ਮੇਰਾ ਵੀ ਹਜ਼ਾਰ ਰੁਪਇਆ ਜੂ ਮੇਰੇ ਨਾਲ ਕੋਈ।
ਉਹ ਗੁਰੂ ਤੂੰ ਕਹਿ ਦਿੱਤਾ ਤੇ ਤੇਰਾ ਸਮਝੋ ਪੈ ਗਿਆ ਯਾਰ, ਤੂੰ ਉਹੀ ਤੇ ਕਮਾਉਣਾ ਵਾ ਤੇ ਉਹੀ ਖਾਣਾ ਵਾ।
ਨਹੀਂ ਨਹੀਂ ਸਰਦਾਰਾ ਕੋਈ ਨਹੀਂ ਸਰਦਾਰਾ, ਨਾਲ ਹੀ ਆ ਲੋਕਾਂ ਦੇ, ਫਿਰ ਕੀ ਆ, ਲੋਕਾਂ ਦੇ ਨਾਲ ਹੀ ਆ, ਕੋਈ ਗੱਲ ਨਹੀਂ।
ਹੈਂ
ਆਹ,
ਉਹ ਯਾਰ ਏਦਾਂ ਨਾ ਕਰ, ਕੋਈ ਨਹੀਂ।
ਨਹੀਂ ਨਹੀਂ ਸਰਦਾਰਾ ਤੁਸੀਂ ਪਾਓ ਹਿੱਸਾ ਮੇਰਾ।
ਹਾਂ ਚੱਲ ਮੇਰੇ ਵੱਲੋਂ ਚੱਲ ਨਾਮ ਸਹੀ ਤੈਨੂੰ ਇੰਨੀ ਗੱਲ ਦਾ ਹੀ।
ਨਹੀਂ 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 ਨਹੀਂ
ਉਹ ਨਹੀਂ ਕੋਈ ਨਹੀਂ, ਉਹ ਨਾਮ ਵਜੋਂ ਲੱਲਾ ਕੋਈ ਨਹੀਂ, ਇਹ ਨਾਮ ਆ, ਤੂੰ ਇੰਨਾ ਬੜਾ ਵਾ, ਤੂੰ ਕਹਿ ਦਿੱਤਾ, ਕੋਈ ਹਾਰੀ ਸਾਰੀ ਨਹੀਂ ਕਹਿ ਸਕਦਾ ਇਦਾਂ।
ਨਹੀਂ ਮੇਰਾ ਵੀ ਦਿਲ ਆ, ਮੈਂ ਵੀ ਇਨਸਾਨ ਵਾਂ ਇੱਕ, ਸਾਡੇ ਭਰਾ ਵਾ ਉਹ, ਘਰਾਂ ਦੇ ਘਰ ਬਰਬਾਦ ਹੋ ਗਏ ਵੇਖੀ ਦਾ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ ਹੀ ਆ, ਤੇਰੇ ਵਰਗੇ ਇਨਸਾਨ ਤੇ ਇਹ ਆ ਵੀ ਮੈਂ ਤਾਂ ਨਾ ਦੁਨੀਆ ਤੇ ਹੋਣੇ ਚਾਹੀਦੇ ਆ।
ਹੈਂ
ਬਾਕੀ ਧੰਨਵਾਦ ਤੇਰਾ, ਚਲੋ ਵਧੀਆ ਹੋ ਗਿਆ। ਮੈਂ ਤਾਂ ਆਖਿਆ ਖਰੇ ਆਉਣਾ ਹੀ ਨਹੀਂ ਅੱਜ, ਮੈਂ ਕਿਹਾ ਕੱਲ ਦੇ ਪੈਸੇ ਖੜੇ।
ਨਹੀਂ ਨਹੀਂ
ਉਹ ਮੁੰਡਾ ਡਿੱਗਣਾ ਪਏ, ਇੱਧਰ ਆ ਓਏ,
ਬਹੁ ਨਾ ਪੁੱਤ, ਅੱਛਾ ਜਾ
ਇਹਨੂੰ ਭਾਲ ਦੇ, ਮੰਜੇ ਤੇ ਭਾਲ ਦੇ, ਫਿਰ ਮੰਜੇ ਤੇ ਭਾਲ ਦੇ।
ਬਹਿ ਜਾ ਇੱਥੇ ਪੁੱਤ, ਬਹਿ ਜਾ ਇੱਥੇ, ਢੁਕਣਾ ਨਹੀਂ ਡੇਪੂਗਾ।
ਬਹਿ ਜਾ ਬਹਿ ਜਾ ਬਹਿ ਜਾ ਓਏ।
ਹਾਂ
ਕੀ ਨਾਂ ਪਾਪਾ ਤੇਰੇ ਦਾ, ਕੀ ਨਾਂ ਵਾ? ਮਹਿੰਗਾ ਸਿੰਘ। ਹੋ ਮਹਿੰਗਾ ਸਿੰਘ ਆਂਦਾ, ਮਹਿੰਗਾ ਸਿੰਘ ਵੇਖ ਓ ਨਾਂ ਯਾਦ ਹੀ ਇਹਨੂੰ। ਤੇ ਉਹ ਮੈਂ ਤੂੜੀ ਪਾਤੀ ਆ, ਹਰਿਆ ਪਾ ਦੇ ਹੁਣ ਫਿਰ।
ਪਾ ਦਿੰਦਾ ਮੈਂ, ਪਾ ਦਿੰਦਾ।
ਆਹ ਤਾਂ ਮੈਂ ਥਾਂ ਸਫਾਈ ਕਰ ਦਿੱਤੀ, ਉਹ ਉਹ ਰਹਿ ਗਿਆ ਥੋੜਾ ਜਿਹਾ, ਉਹ ਚੁੱਕ ਕੇ ਮਾਰਦੀ ਪਰਾਂ।
ਸਰਦਾਰ ਮੈਂ ਆ ਹੀ ਜਾਣਾ, ਮੈਂ ਐਵੇਂ ਤੁਸੀਂ ਐਵੇਂ।
ਉਹ ਮੈਂ ਮੈਂ ਕਿਹਾ ਹੁਣ ਪਤਾ ਕੀ ਗੱਲ ਆ, ਇਹ ਭੋਈ ਜਾਣ ਡੀਆਂ ਤੇ ਮੈਂ ਤੇ ਸਗੋਂ ਆਖਣਾ, ਮੈਂ ਕਿਹਾ ਪਤਾ ਨੀ ਵੀ ਕੀ ਗੱਲ ਹੋਈ, ਮੈਂ ਤੇ ਸੋਚੀ ਪਿਆ ਸਗੋਂ ਇਸ ਗੱਲ ਦਾ।
ਅੱਛਾ ਨਹੀਂ ਨਹੀਂ ਇਸ ਕਰਕੇ ਲੇਟ ਹੋ ਗਏ।
ਹਾਂ ਤੇ ਕੰਮ ਮਿਲਿਆ ਫਿਰ ਕੋਈ?
ਨਹੀਂ ਸਰਦਾਰਾ ਅਜੇ ਹਾਂ ਨਹੀਂ ਹੋਈ ਕਿਤੇ।
ਕੋਈ ਨਹੀਂ। ਹਾਂ
ਨਹੀਂ ਅਜੇ।
ਤੇ ਚਲੋ ਕੋਈ ਨਹੀਂ, ਜਿੰਨੇ ਦਿਨ ਅਸੀਂ ਇੱਥੇ ਹੀ ਆ ਉਹਨੇ ਦਿਨ ਤੇ ਤੂੰ ਆਈ ਜਾ।
ਉਹ ਤੇ ਕਰਨਾ ਸਰਦਾਰਾ, ਉਹ ਤੇ ਕਰਨਾ ਹੀ ਉਹਨੇ ਦਿਨ ਤੇ ਕਰਨਾ ਵਾ।
ਆਹੋ ਮੈਂ ਤੈਨੂੰ ਕਿਹੜਾ ਅਜੇ ਜਵਾਬ ਦੇ ਦਿੱਤਾ ਵਾ।
ਨਹੀਂ ਉਹਨੇ ਦਿਨ ਤੇ ਕਰਨਾ ਹੀ ਕੰਮ। ਹਾਂ ਆ ਪਾ ਦਿੰਦਾ ਮੈਂ ਪੱਠੇ।
ਹਾਂ ਚੱਲ ਠੀਕ ਆ, ਕੋਈ ਨਹੀਂ, ਪਾ ਦੇ ਪੱਠੇ ਫਿਰ ਪਾ ਦੇ।
ਹਾਂ
ਆਓ ਇੱਧਰ ਆ, ਇੱਧਰ ਆ, ਚਾਹ ਪੀਣੀ ਆ? ਚਾਹ ਪੀਣੀ ਆ? ਓ ਤੇਰਾ ਨਾਂ ਕੀ ਆ? ਤੇਰਾ ਕੀ ਨਾਮ ਆ? ਨਹੀਂ ਤੇਰਾ ਨਹੀਂ ਤੇਰਾ ਨਾਂ ਕੀ? ਉਹ ਤੇ ਮਹਿੰਗਾ ਤੇ ਤੇਰੇ ਡੈਡੀ ਦਾ ਨਾਮ ਆ। ਤੇਰਾ ਕੀ ਨਾਮ ਆ? ਮਾਮਾ ਮਹਿੰਗਾ ਆਂਦਾ ਮੇਰਾ ਨਾਮ ਕੀ ਨਾਂ? ਚੱਲ ਦੱਸ ਦੇ, ਤੇਰਾ ਨਾਂ ਦੱਸ ਦੇ ਕੀ ਆ?
ਆਪਣਾ ਨਾਂ ਦੱਸ ਪੁੱਤ, ਆਪਣਾ ਨਾਂ ਦੱਸ। ਗੁਰਵਰ। ਕੀ ਨਾਮ ਆ?
ਗੁਰਵਰ। ਅੱਛਾ, ਬੱਲਿਓ ਗੁਰਵਰ, ਬੱਲਿਓ ਗੁਰਵਰ। ਮੈਂ ਕਿਹਾ ਇਹਨੂੰ ਬੱਚੇ ਨੂੰ ਨਾ ਪੜ੍ਹਾਈ, ਇਹਨੂੰ ਚੰਗਾ ਪੜ੍ਹਾ ਦੇ।
ਹਾਂਜੀ ਠੀਕ ਹੈ ਸਰਦਾਰਾ।
ਆਹੋ, ਇਹਨੂੰ ਇਸ ਕੰਮ 'ਚ ਨਾ ਕਿਤੇ ਪਾ ਦੀ ਆ ਲੇਬਰੀ ਜੀ 'ਚ।
ਇਹ ਤਾਂ ਸਰਦਾਰਾ ਮੈਂ ਇਸੇ ਕਰਕੇ ਇਹਦੇ ਕਰਕੇ ਡਏ ਆ ਮਰਨ ਦੇ ਦਿਨ ਰਾਤ।
ਦੂਜੀ ਗੱਲ ਇਹ ਆ, ਚਲੋ ਤੁਸੀਂ ਤੇ ਆਪਣੀ ਜ਼ਿੰਦਗੀ ਹੰਢਾ ਲਈ ਆ, ਇਹ ਤੇ ਬੱਚਾ ਪੜ੍ਹ ਲਿਖ ਕੇ ਚੰਗੇ ਕੰਮ ਤੇ ਲੱਗ ਜੇ, ਹਨਾ?
ਸੋਚ ਤੇ ਇਹੀ ਹੈ ਸਰਦਾਰਾ, ਇਹਨੂੰ ਅਫਸਰ ਬਣਾਉਣਾ।
ਆਹੋ, ਹੈਂ
ਇਹਨੂੰ ਅਫਸਰ ਦੀ ਮਾਂ ਵੀ ਇਹਨੂੰ ਅਫਸਰ ਅਫਸਰ ਕਹਿੰਦੀ ਰਹਿੰਦੀ ਹੈ।
ਅੱਛਾ, ਇਦਾਂ ਹੀ ਆ ਕਿ ਮਾਵਾਂ ਵਾਸਤੇ ਇਦਾਂ ਲਾਡਣਾ ਚਾਅ ਨਾ, ਕੋਈ ਅਫਸਰ ਕਹਿੰਦਾ, ਕੋਈ ਡੀਸੀ ਆਂਦਾ, ਕੋਈ ਆਂਦੀ ਮੇਰਾ ਜੱਜ ਵਾ।
ਹਾਂ
ਹੈਂ, ਏਦਾਂ ਵੇ ਮਾਵਾਂ ਕਿੰਨਾ ਚਾਅ ਲਾਡਣਾ ਨਾ ਰੱਖਦੀਆਂ।
ਚਲੋ ਕੋਈ ਨਹੀਂ, ਬਾਬੇ ਦੀਪ ਸਿੰਘ ਦੀ ਕਿਰਪਾ ਰਹੀ ਤੇ ਕੋਈ ਨਾ ਕੋਈ ਬਣੂਗਾ ਇਹ।
ਨਹੀਂ ਨਹੀਂ, ਮਹਾਰਾਜ ਨੇ ਬਣਾਉਣਾ ਆ ਕੇ ਇਹਦੇ ਕਰਮਾਂ ਨਾਲ ਕੋਈ ਰਲਿਆ ਵਾ।
ਹਾਂ ਹਾਂਜੀ ਹਾਂਜੀ,
ਉਹ ਆ ਵੇਖ ਤੂੜੀ ਪੈ ਗਈ ਤੇਰੇ ਤੇ। ਚੱਲ ਮੈਂ ਇਹਨੂੰ ਲੈ ਜਾ ਘਰ।
ਲੈ ਜਾਓ ਲੈ ਜਾਓ।
ਚੱਲ ਆ ਚਲੀਏ ਘਰ ਨੂੰ ਆਪਾਂ। ਆ ਪਾ ਦੇ ਹਰਿਆ ਪਾ ਦੇ ਹੁਣ। ਚੱਲ ਆ ਚਲੀਏ ਆਪਾਂ ਘਰ ਨੂੰ।
ਲੈ ਵੀ ਮੈਂ ਤਾਂ ਸੋਚਿਆ ਸੀ ਸਰਦਾਰ ਬੜਾ ਗੁੱਸੇ ਹੋਊਗਾ। ਸਰਦਾਰ ਨੇ ਕੁਛ ਨਹੀਂ, ਸਰਦਾਰ ਨੇ ਹਜ਼ਾਰ ਰੁਪਇਆ ਵੀ ਵਾਪਸ ਕਰਤਾ ਇਨਾਮ ਸਮਝ ਕੇ। ਹੂੰ ਵਾਹ ਸਰਦਾਰਾ, ਤੇਰੇ ਵਰਗਾ ਮਾਲਕ ਸਾਰਿਆਂ ਨੂੰ ਦੇ ਰੱਬ।
ਚੱਲ ਅੱਛਾ, ਆ ਜਾਊਗੀ ਆਪੇ। ਕਰਨਾ ਹੀ ਪੈਣਾ ਉੱਥੇ ਜਾ ਕੇ, ਬਾਹਰ ਜਾ ਕੇ ਵੀ ਨਿਆਣਿਆਂ ਲਾਗੇ ਕਰਨਾ ਹੀ ਪੈਣਾ ਥੋੜਾ ਬਹੁਤਾ ਕੇ, ਉਹਨਾਂ ਨੂੰ ਵੀ ਸੁੱਖ ਦੇਣਾ ਹੀ ਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਨੀ ਭੈਣੇ, ਤੁਸੀਂ ਚੰਗੇ ਜੇ, ਇੱਕ ਦਿਨ ਸਵਖਤੇ ਆ ਜਾਂਦੇ ਤੇ ਇੱਕ ਦਿਨ ਤੁਸੀਂ ਅੱਧਾ ਦਿਨ ਲੈ ਆਉਂਦੇ ਹੈਂ।
ਨਹੀਂ ਆਂਟੀ, ਉਹ ਨਾ ਇਹ ਕੰਮ ਚਲੇ ਗਏ ਸੀਗੇ।
ਤੇ ਕੰਮ ਚੱਲ ਗਏ ਸੀਗੇ, ਮੇਰੀ ਗੱਲ ਸੁਣ, ਤੇ ਤੂੰ ਆ ਜਾਨੀ ਹੋ, ਉਹਨੂੰ ਕੰਮ ਗਿਆ ਰਹਿਣ ਦਿੰਨੀ ਹੋ, ਪਰ ਉਹਦਾ ਵੀ ਫਰਜ਼ ਬਣਦਾ ਇਸ ਵਾਸਤੇ ਆਉਣ ਦਾ, ਏਦਾਂ ਥੋੜੀ ਚੰਗੇ ਲੱਗੀਦਾ।
ਨਹੀਂ
ਅਜੇ ਰਾਤੀ ਤੁਹਾਨੂੰ ਪੈਸੇ ਦਿੱਤੇ ਆ ਤੇ ਮੈਂ ਤਾਂ ਆਖਾਂ ਹੁਣ ਪੈਸੇ ਮੁੱਕਣਗੇ ਤੇ ਫੇਰ ਹੀ ਆਉਣਾ ਖਰਿਆ।
ਨਹੀਂ, ਉਹ ਕੰਮ ਦਾ ਪਤਾ ਕਰਨਾ ਸੀ ਨਾ ਉਹਨਾਂ ਨੇ, ਫਿਰ ਤੁਸੀਂ ਚੱਲ ਜਾਣਾ ਵਾ ਤੇ ਫਿਰ ਕੰਮ ਦਾ ਫਿਰ ਔਖਾ ਹੋ ਜਾਣਾ। ਅਸੀਂ ਕਿਹਾ ਪਹਿਲਾਂ ਹੀ ਪਤਾ ਕਰ ਲਈਏ।
ਅੰਕਲ ਤੁਹਾਡੇ ਨੇ ਜਵਾਬ ਦੇ ਦਿੱਤਾ ਵਾ?
ਨਹੀਂ, ਕਹਿੰਦੇ ਨਾ ਮੱਝਾਂ ਵੇਚ ਦੇਣੀਆਂ ਵਾ।
ਤੇ ਤੁਹਾਨੂੰ ਕੀ ਟੈਨਸ਼ਨ ਵਾ ਜੇ ਵੇਚਣੀ ਆ ਕਿ ਨਹੀਂ ਵੇਚਣੀ ਆ, ਹੁਣ ਉਹਨੂੰ ਪਤਾ ਹੋਊਗਾ ਸਰਦਾਰ ਸਾਹਿਬ ਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ।
ਅੱਛਾ, ਨਾਲੇ ਨਾ ਉਹ ਫਿਰ ਗੁਰਵਰ ਨੂੰ ਵੀ ਚੱਕਣਾ ਸੀਗਾ ਨਾ ਫਿਰ ਰਸਤੇ 'ਚ, ਤੇ ਫਿਰ ਮੈਂ ਇਕੱਲੀ ਨਹੀਂ ਨਾ ਆ ਸਕਦੀ, ਫਿਰ ਇੰਨਾ ਰਸਤਾ ਜ਼ਿਆਦਾ ਵਾ ਲੰਮਾ, ਤੇ ਫਿਰ ਅਸੀਂ ਇੱਦਾਂ ਹੀ ਬਾਹਰੋਂ ਬਾਰੀ ਚੁੱਕ ਲਈਦਾ ਵਾ।
ਆਹੋ ਪੈਂਡਾ ਤੇ ਚੱਲ, ਤੇ ਜਦੋਂ ਕੱਲ ਗਿਆ ਸੀ ਉਦੋਂ ਜਾਂਦਾ ਹੀ ਚੱਲ ਜਾਂਦਾ, ਉਦੋਂ ਕੰਮ ਦਾ ਪਤਾ ਕਰਦਾ। ਪਰ ਕੰਮ ਦਾ ਪਤਾ ਕਰਨਾ ਕਿਉਂ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਨਾ, ਦੋ ਹੀ ਥਾਈਂ ਕੰਮ ਕਰਿਆ ਕਰਨਾ ਵਾ।
ਨਹੀਂ, ਦੋ ਹੀ ਥਾਈਂ ਨਹੀਂ ਕਰਿਆ ਕਰਨਾ, ਸਾਨੂੰ ਇਹ ਫਿਰ ਤੁਸੀਂ ਇੱਥੋਂ ਜਵਾਬ ਦੇ ਦੇਣਾ ਨਾ ਸਾਨੂੰ ਕਿ ਤੁਸੀਂ ਤੇ ਚੱਲ ਜਾਣਾ ਵਾ, ਤਾਂ ਕਰਕੇ।
ਅੱਛਾ ਚਲੋ,
ਲਿਆ ਮੈਂ ਕਰਦੀ ਹਾਂ, ਨਾਲੇ ਉਹ ਸਾਫ਼ ਉਹ ਕਰਨ ਵਾਲੇ ਆ ਨਾ ਸੋਫਿਆਂ ਦੇ ਸਾਫ਼ ਸੂਫ।
ਉਹ ਤਾਂ ਮੈਂ ਜਦੋਂ ਉਧਰ ਨੂੰ ਜਾਣਾ ਸੀ ਹੋਈਂਦੀ ਹੋਈਂਦੀ ਉੱਥੋਂ ਤਾਂ ਮੈਂ ਆਪੇ ਸੋਫਿਆਂ ਤੋਂ ਕਰ ਹੀ ਲੈਣੇ ਸੀਗੇ ਸਾਫ਼।
ਲਿਆ ਮੈਂ ਕਰ ਲੈਂਦੀ ਹੁਣ, ਤੁਸੀਂ ਰਹਿਣ ਦਿਓ।
ਮੈਂ ਤੇ ਆਖਣ ਡਈ, ਮੈਂ ਕਿਹਾ ਜਾਂਚ ਨਾ ਭੁੱਲ ਜਾਣ, ਮੈਂ ਵੀ ਉੱਥੇ ਨਿਆਣਿਆਂ ਕੋਲ ਜਾਣਾ। ਚੱਲ ਅੱਛਾ ਕੋਈ ਨੀ, ਥੋੜਾ ਬਹੁਤਾ ਕਰਦੀ ਆ ਤੇ ਕੋਈ ਨੀ ਆਣ ਕੇ ਬਾਕੀ ਹੋਰ ਕਰ ਲੂਗੀ।
ਤੁਸੀਂ ਉੱਥੇ ਆਪੇ ਕਰਿਆ ਕਰਨਾ ਕੰਮ।
ਤੇ ਨਿਆਣੇ ਲਾਗੋਂ ਚੱਲ ਹੱਥ ਵਟਾ ਹੀ ਦੇਈਦਾ ਵਾ, ਹੋਰ ਉੱਥੇ ਅਸੀਂ ਕੀ ਕਰਨਾ ਜਾ ਕੇ ਵਿਹਲਿਆਂ ਨੇ ਫਿਰ।
ਆਹੋ, ਇਹ ਉੱਦਾਂ ਸੁਣਿਆ ਵਾ ਕਿ ਬਾਹਰਲੇ ਦੇਸ਼ਾਂ 'ਚ ਨਾ ਸਾਰਿਆਂ ਨੂੰ ਕੰਮ ਕਰਨਾ ਪੈਂਦਾ ਵਾ।
ਕਰਨਾ ਪੈਂਦਾ ਵਾ, ਨਿੱਕੇ ਨਿੱਕੇ ਨਿਆਣੇ ਆ ਉੱਥੇ, ਚੁੱਕਾ ਖੜਾਵਾਂਗੇ।
ਹਾਂਜੀ, ਇਹ ਤਾਂ ਹੈ ਹੀ ਆ।
ਆਹੋ, ਤੇ ਨਾਲੇ ਕੰਮ ਵੀ ਕਰ ਲਾਂਗੇ, ਕੰਮ ਕਰਦੇ ਅਸੀਂ ਕਿਹੜੇ ਲਿੱਸੇ ਹੋ ਜਾਣਾ ਵਾ। ਨਿਆਣਿਆਂ ਨੂੰ ਤਾਂ ਸੁੱਖ ਦੇਣਾ ਹੀ ਪੈਣਾ ਵਾ।
ਹਾਂ, ਇਹ ਤੇ ਤਾਂ ਹੈ ਹੀ ਆ।
ਆਹੋ।
ਚਲੋ ਕੋਈ ਨਹੀਂ, ਫਿਰ ਮੈਂ ਕਰਦੀ ਹਾਂ ਤੇ।
ਫੇਰ ਆ ਕਰ ਲਈ ਹੁਣ ਸੋਫਿਆਂ ਦਾ ਕੱਪੜਾ ਵੀ ਸਹੀ।
ਠੀਕ ਆ।